ਸਤਿ ਸ਼੍ਰੀ ਅਕਾਲ ਜੀ। ਮੇਰੀ ਮਾਲਕਣ ਨੇ ਮੈਨੂੰ ਆਪਣੀ ਸੋਲਾਂ ਸਾਲ ਦੀ ਧੀ ਦੇ ਨਾਲ ਇੱਕ ਰਾਤ ਉਸ ਦੇ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਕਿਹਾ ਕਿ ਅੱਜ ਰਾਤ ਤੂੰ ਇਹਦੇ ਨਾਲ ਬਹੁਤ ਮਜ਼ੇ ਕਰ। ਮੈਂ ਹੈਰਾਨ ਸੀ, ਕੋਈ ਇੱਦਾਂ ਕਿੱਦਾਂ ਕਰ ਸਕਦੀ ਹੈ। ਉਹ ਵਿਚਾਰੀ ਸੁੱਤੀ ਸੀ। ਉਹਨੂੰ ਸੌਂਦਾ ਵੇਖ ਕੇ ਮੇਰੀ ਨੀਅਤ ਖਰਾਬ ਹੋ ਗਈ ਤੇ ਪੂਰੀ ਰਾਤ ਮੈਂ ਉਸ ਦੇ ਨਾਲ ਜੋ ਕੀਤਾ, ਉਸਨੇ ਤਾਂ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ, ਕਿਉਂਕਿ ਉਸਨੇ ਮੈਨੂੰ। ਮੇਰਾ ਨਾਮ ਪ੍ਰਦੀਪ ਹੈ। ਮੈਂ ਬੇਰੁਜ਼ਗਾਰੀ ਤੋਂ ਬਹੁਤ ਹੀ ਪਰੇਸ਼ਾਨ ਸੀ। ਜਗ੍ਹਾ ਜਗ੍ਹਾ ਨੌਕਰੀ ਲੱਭ ਕੇ ਥੱਕ ਚੁੱਕਾ ਸੀ। ਇੱਕ ਦਿਨ ਮੇਰਾ ਇੱਕ ਇੰਟਰਵਿਊ ਸੀ, ਪਰ ਉੱਥੇ ਵੀ ਮੈਨੂੰ ਨੌਕਰੀ ਨਹੀਂ ਮਿਲੀ। ਗਰਮੀ ਬਹੁਤ ਤੇਜ਼ ਸੀ। ਜਦੋਂ ਮੈਂ ਉੱਥੋਂ ਲੰਘ ਰਿਹਾ ਸੀ ਤਾਂ ਸਿਰ ਚੁੱਕ ਕੇ ਅਸਮਾਨ ਵੱਲ ਵੇਖਿਆ। ਧੁੱਪ ਇੰਨੀ ਤੇਜ਼ ਸੀ ਕਿ ਅੱਖਾਂ ਖੁੱਲ੍ਹੀਆਂ ਹੀ ਨਾ। ਮੱਥੇ ਤੋਂ ਪਸੀਨਾ ਵਹਿ ਰਿਹਾ ਸੀ। ਮੈਂ ਖੁਦ ਨੂੰ ਕਿਹਾ, ਲੱਗਦਾ ਹੈ ਅੱਜ ਸੂਰਜ ਵੀ ਮੇਰੀ ਮਿਹਨਤ ਦਾ ਮਜ਼ਾਕ ਉਡਾ ਰਿਹਾ ਹੈ। ਜ਼ਿੰਦਗੀ ਦੇ ਧੱਕੇ ਤਾਂ ਪਹਿਲਾਂ ਹੀ ਖਾ ਰਿਹਾ ਸੀ, ਹੁਣ ਗਰਮੀ ਨੇ ਵੀ ਦਿਮਾਗ ਖਰਾਬ ਕਰ ਦਿੱਤਾ ਸੀ। ਮੈਂ ਆਪਣੇ ਹੱਥ ਵਿੱਚ ਫੜੀ ਹੋਈ ਫਾਈਲ ਨਾਲ ਆਪਣੇ ਆਪ 'ਤੇ ਛਾਂ ਕਰਨ ਦੀ ਕੋਸ਼ਿਸ਼ ਕੀਤੀ ਤੇ ਪੈਦਲ ਹੀ ਅੱਗੇ ਵਧਣ ਲੱਗਾ। ਸੜਕ ਦੇ ਕਿਨਾਰੇ ਤੇਜ਼ ਕਦਮਾਂ ਨਾਲ ਚੱਲਦਾ ਜਾ ਰਿਹਾ ਸੀ ਕਿ ਉਦੋਂ ਹੀ ਇੱਕ ਦਰਖਤ ਨਜ਼ਰ ਆਇਆ। ਮੈਂ ਉਸ ਦੀ ਛਾਂ ਵਿੱਚ ਖੜ੍ਹਾ ਆ ਕੇ ਖੜ੍ਹਾ ਹੋ ਗਿਆ। ਉੱਥੇ ਥੋੜ੍ਹਾ ਸਕੂਨ ਮਿਲਿਆ। ਬੈਗ ਵਿੱਚੋਂ ਪਾਣੀ ਦੀ ਬੋਤਲ ਕੱਢੀ, ਪਰ ਉਹ ਵੀ ਖਾਲੀ ਨਿਕਲੀ। ਗਲਾ ਸੁੱਕ ਰਿਹਾ ਸੀ ਤੇ ਦੂਰ ਦੂਰ ਤੱਕ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ। ਲੋਕ ਆਪਣੇ ਆਪਣੇ ਕੰਮਾਂ ਵਿੱਚ ਵਿਅਸਤ ਸੀ ਤੇ ਮੈਂ ਇਕੱਲਾ ਆਪਣੀ ਕਿਸਮਤ ਨਾਲ ਲੜ ਰਿਹਾ ਸੀ। ਪਿਆਸ ਨਾਲ ਹਾਲਤ ਖਰਾਬ ਹੋ ਰਹੀ ਸੀ। ਉਦੋਂ ਹੀ ਮੈਨੂੰ ਲੱਗਾ ਜਿੱਦਾਂ ਕੋਈ ਮੇਰੇ ਕੋਲ ਖੜ੍ਹਾ ਹੈ, ਜਿਹਨੇ ਮੇਰੇ ਵੱਲ ਹੱਥ ਵਧਾਇਆ। ਜਦੋਂ ਮੈਂ ਵੇਖਿਆ ਤਾਂ ਉਹ ਇੱਕ ਔਰਤ ਦਾ ਹੱਥ ਸੀ। ਗੋਰਾ ਦੁੱਧ ਵਰਗਾ ਚਿੱਟਾ, ਸੋਨੇ ਦੀ ਅੰਗੂਠੀ ਤੇ ਚਮਕੀਲੀਆਂ ਚੂੜੀਆਂ ਪਾਈਆਂ। ਹੱਥ ਵਿੱਚ ਇੱਕ ਠੰਡੇ ਪਾਣੀ ਦੀ ਬੋਤਲ ਸੀ। ਮੈਂ ਨਜ਼ਰ ਉੱਪਰ ਉਠਾਈ ਤਾਂ ਹੈਰਾਨ ਹੋ ਗਿਆ। ਉਹ ਇੱਕ ਬਹੁਤ ਹੀ ਖੂਬਸੂਰਤ ਔਰਤ ਸੀ ਜਿਹਨੇ ਗੁਲਾਬੀ ਰੰਗ ਦਾ ਸੂਟ ਪਾਇਆ ਸੀ। ਉਹਦੀ ਉਮਰ ਕਰੀਬ ਪੰਤਾਲੀ ਸਾਲ ਹੋਵੇਗੀ, ਪਰ ਉਹਨੂੰ ਵੇਖ ਕੇ ਕੋਈ ਵੀ ਕਹਿ ਨਹੀਂ ਸੀ ਸਕਦਾ ਕਿ ਉਹ ਇੰਨੀ ਵੱਡੀ ਹੋਵੇਗੀ। ਉਹਦਾ ਸਰੀਰ, ਉਸ ਦੀ ਸਕਿਨ, ਉਹਦੀਆਂ ਅੱਖਾਂ ਦੀ ਚਮਕ ਤੇ ਬੁੱਲ੍ਹਾਂ ਦੀ ਮੁਸਕਰਾਹਟ, ਸਭ ਕੁਝ ਇੰਨਾ ਪਰਫੈਕਟ ਸੀ ਜਿੱਦਾਂ ਕਿਸੇ ਮਾਡਲ ਦੀ ਤਸਵੀਰ ਹੋਵੇ। ਉਹਨੇ ਕਿਹਾ, ਆਹ ਲਓ, ਪਾਣੀ ਪੀ ਲਓ, ਤੁਹਾਨੂੰ ਪਿਆਸ ਲੱਗੀ ਹੈ ਨਾ? ਮੈਂ ਕਾਫੀ ਦੇਰ ਤੋਂ ਤੁਹਾਨੂੰ ਦੇਖ ਰਹੀ ਹਾਂ, ਤੁਸੀਂ ਬਹੁਤ ਪਰੇਸ਼ਾਨ ਲੱਗ ਰਹੇ ਹੋ। ਮੈਂ ਚੁੱਪ ਕਰਕੇ ਬੋਤਲ ਲੈ ਲਈ ਤੇ ਇੱਕ ਸਾਹ ਵਿੱਚ ਪੂਰਾ ਪਾਣੀ ਖਤਮ ਕਰ ਦਿੱਤਾ। ਉਹ ਔਰਤ ਬਹੁਤ ਅਮੀਰ ਲੱਗ ਰਹੀ ਸੀ। ਵੱਡੀ ਜਿਹੀ ਗੱਡੀ ਵਿੱਚ ਆਈ ਸੀ ਤੇ ਉਸ ਦਾ ਰਹਿਣ ਸਹਿਣ ਦੇਖ ਕੇ ਅੰਦਾਜ਼ਾ ਲੱਗ ਰਿਹਾ ਸੀ ਕਿ ਉਹ ਕਿਸੇ ਵੱਡੇ ਘਰ ਨਾਲ ਸੰਬੰਧ ਰੱਖਦੀ ਹੈ। ਮੈਂ ਉਸ ਦਾ ਧੰਨਵਾਦ ਕੀਤਾ ਤੇ ਕਿਹਾ, ਮੈਡਮ, ਮੈਂ ਇੱਥੇ ਕੋਲ ਦੇ ਆਫਿਸ ਵਿੱਚ ਇੰਟਰਵਿਊ ਦੇਣ ਆਇਆ ਸੀ, ਪਰ ਨੌਕਰੀ ਨਹੀਂ ਮਿਲੀ। ਬਹੁਤ ਕੋਸ਼ਿਸ਼ ਕਰ ਚੁੱਕਾ ਹਾਂ, ਪਰ ਕਿਸਮਤ ਸਾਥ ਨਹੀਂ ਦਿੰਦੀ। ਮੈਂ ਫਿਰ ਉਹਨੂੰ ਧੰਨਵਾਦ ਕੀਤਾ ਤੇ ਘਰ ਵੱਲ ਤੁਰਨ ਲੱਗਾ। ਘਰ ਵਿੱਚ ਮੇਰੀ ਮਾਂ ਬਿਮਾਰ ਤੇ ਜਵਾਨ ਭੈਣ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ। ਸਬਜ਼ੀ ਲਿਆਉਣੀ ਸੀ, ਖਾਣਾ ਬਣਾਉਣਾ ਸੀ, ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਮੋਢਿਆਂ 'ਤੇ ਸੀ। ਪੈਸਿਆਂ ਦੀ ਤੰਗੀ ਦੇ ਕਰਕੇ ਮੈਂ ਜ਼ਿਆਦਾਤਰ ਪੈਦਲ ਹੀ ਤੁਰਨ ਦੀ ਕੋਸ਼ਿਸ਼ ਕਰਦਾ ਸੀ। ਮੈਂ ਉੱਥੋਂ ਨਿਕਲ ਹੀ ਰਿਹਾ ਸੀ ਕਿ ਮੈਨੂੰ ਮਹਿਸੂਸ ਹੋਇਆ ਕੋਈ ਮੇਰਾ ਪਿੱਛਾ ਕਰ ਰਿਹਾ ਹੈ। ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਉਹੀ ਗੁਲਾਬੀ ਸੂਟ ਵਾਲੀ ਔਰਤ ਸੀ। ਉਹ ਮੁਸਕਰਾ ਰਹੀ ਸੀ ਤੇ ਮੇਰੇ ਵੱਲ ਵੇਖ ਰਹੀ ਸੀ। ਮੈਂ ਹੈਰਾਨ ਰਹਿ ਗਿਆ। ਮੈਂ ਸੋਚਿਆ ਸ਼ਾਇਦ ਉਹਦਾ ਘਰ ਵੀ ਇਸੇ ਰਸਤੇ 'ਤੇ ਹੋਵੇਗਾ, ਪਰ ਉਹ ਪੈਦਲ ਕਿਉਂ ਆ ਰਹੀ ਸੀ? ਇਹੀ ਸੋਚਦੇ ਹੋਏ ਮੈਂ ਅੱਗੇ ਵਧ ਰਿਹਾ ਸੀ। ਉਦੋਂ ਹੀ ਉਹ ਔਰਤ ਮੇਰੇ ਬਰਾਬਰ ਆ ਕੇ ਮੇਰੇ ਕਦਮਾਂ ਨਾਲ ਕਦਮ ਮਿਲਾ ਕੇ ਤੁਰਨ ਲੱਗੀ। ਇੱਕ ਸੈਕਿੰਡ ਲਈ ਮੈਂ ਰੁਕ ਗਿਆ ਤਾਂ ਉਹ ਵੀ ਰੁਕ ਗਈ ਤੇ ਸਟਾਈਲ ਬਣਾ ਕੇ ਖੜ੍ਹੀ ਹੋ ਗਈ। ਉਹਦੀਆਂ ਹਰਕਤਾਂ ਮੈਨੂੰ ਬਹੁਤ ਅਜੀਬ ਲੱਗ ਰਹੀਆਂ ਸੀ। ਮੈਨੂੰ ਤਾਂ ਉਹ ਕੋਈ ਮੈਂਟਲ ਜਿਹੀ ਲੱਗ ਰਹੀ ਸੀ, ਪਰ ਸਵਾਲ ਇਹ ਸੀ ਕਿ ਇੰਨੀ ਖੂਬਸੂਰਤ ਔਰਤ ਮੇਰਾ ਪਿੱਛਾ ਕਿਉਂ ਕਰ ਰਹੀ ਸੀ? ਫਿਲਹਾਲ ਮੇਰੀ ਖੁਦਾਰੀ ਵਿੱਚ ਆ ਗਈ ਸੀ ਤੇ ਮੈਂ ਉਹਦੀ ਚਲਾਕੀ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਮੈਂ ਘੂਰ ਕੇ ਉਹਦੇ ਵੱਲ ਵੇਖਿਆ ਤੇ ਕਿਹਾ, ਕੀ ਗੱਲ ਹੈ ਮੈਡਮ, ਤੁਸੀਂ ਮੇਰਾ ਪਿੱਛਾ ਕਿਉਂ ਕਰ ਰਹੇ ਹੋ? ਮੈਂ ਤਾਂ ਤੁਹਾਨੂੰ ਧੰਨਵਾਦ ਵੀ ਕਹਿ ਦਿੱਤਾ ਸੀ, ਹੁਣ ਕੀ ਪਾਣੀ ਦੇ ਵੀ ਪੈਸੇ ਦੇਣੇ ਪੈਣਗੇ? ਮੇਰੀ ਗੱਲ ਸੁਣ ਕੇ ਉਹ ਮੁਸਕਰਾ ਪਈ। ਉਸ ਸਮੇਂ ਉਹਨੇ ਆਪਣੇ ਕੋਲੋਂ ਇੱਕ ਇਨਵੈਲਪ ਕੱਢਿਆ ਤੇ ਮੇਰੇ ਹੱਥ 'ਤੇ ਰੱਖ ਦਿੱਤਾ। ਮੈਂ ਹੈਰਾਨ ਰਹਿ ਗਿਆ, ਆਖਰ ਇਸ ਵਿੱਚ ਕੀ ਹੋ ਸਕਦਾ ਹੈ? ਕਿਉਂ ਇਹ ਔਰਤ ਮੈਨੂੰ ਦੇ ਰਹੀ ਹੈ? ਜਦੋਂ ਮੈਂ ਲਿਫਾਫਾ ਖੋਲ੍ਹਿਆ ਤਾਂ ਮੈਨੂੰ ਝਟਕਾ ਲੱਗਾ। ਉਸ ਵਿੱਚ ਬਹੁਤ ਸਾਰੇ ਨੋਟ ਸੀ। ਇੰਨੀ ਵੱਡੀ ਰਕਮ ਕਿ ਮੈਂ ਉਹਨਾਂ ਨੂੰ ਗਿਣ ਵੀ ਨਹੀਂ ਸਕਿਆ, ਪਰ ਅੰਦਾਜ਼ਾ ਹੋ ਗਿਆ ਸੀ ਕਿ ਇਹ ਰਕਮ ਲੱਖਾਂ ਵਿੱਚ ਸੀ। ਮੇਰੇ ਤਾਂ ਹੱਥ ਕੰਬਣ ਲੱਗੇ। ਇੱਧਰ ਮੇਰੀ ਜੇਬ ਵਿੱਚ ਸਿਰਫ ਕੁਝ ਸਿੱਕੇ ਸੀ ਤੇ ਉੱਧਰ ਇਹ ਲੱਖਾਂ ਰੁਪਏ ਮੇਰੇ ਸਾਹਮਣੇ ਰੱਖੇ ਸੀ। ਉਹ ਬੋਲੀ, ਇਹ ਪੈਸੇ ਤੁਹਾਡੇ ਹੋ ਸਕਦੇ ਹਨ, ਮੈਂ ਇਹ ਤੁਹਾਨੂੰ ਦੇ ਸਕਦੀ ਹਾਂ। ਕੀ ਤੁਸੀਂ ਇਹਨਾਂ ਪੈਸਿਆਂ ਦੇ ਮਾਲਕ ਬਣਨਾ ਚਾਹੋਗੇ? ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਆਖਿਰ ਕਿਸ ਕੰਮ ਦੇ ਲਈ ਉਹ ਮੈਨੂੰ ਇੰਨੇ ਪੈਸੇ, ਲੱਖਾਂ ਰੁਪਏ ਦੇ ਰਹੀ ਸੀ? ਮੈਂ ਪੁੱਛਿਆ, ਮੈਡਮ, ਤੁਸੀਂ ਮੈਨੂੰ ਇਹ ਪੰਜ ਲੱਖ ਕਿਉਂ ਦੇਣਾ ਚਾਹੁੰਦੇ ਹੋ? ਅਸੀਂ ਤਾਂ ਇੱਕ ਦੂਜੇ ਨੂੰ ਜਾਣਦੇ ਤੱਕ ਨਹੀਂ, ਨਾ ਕੋਈ ਪਹਿਚਾਣ, ਨਾ ਹੀ ਮੈਂ ਤੁਹਾਡੇ ਲਈ ਕੋਈ ਕੰਮ ਕੀਤਾ ਆ। ਫਿਰ ਤੁਸੀਂ ਮੈਨੂੰ ਇੰਨੀ ਵੱਡੀ ਰਕਮ ਕਿਉਂ ਦੇ ਰਹੇ ਹੋ? ਕੀ ਤੁਸੀਂ ਮੈਨੂੰ ਬੇਵਕੂਫ ਬਣਾ ਰਹੇ ਹੋ? ਉਹ ਔਰਤ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲੀ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ, ਪਰ ਇੱਥੇ ਨਹੀਂ, ਚਲੋ ਕਿਸੇ ਜਗ੍ਹਾ 'ਤੇ ਬੈਠ ਕੇ ਤਸੱਲੀ ਨਾਲ ਗੱਲ ਕਰਦੇ ਹਾਂ। ਉਹ ਮੇਰੇ ਅੱਗੇ ਅੱਗੇ ਤੁਰ ਪਈ ਸੀ, ਮੈਂ ਉਸਦੇ ਪਿੱਛੇ ਪਿੱਛੇ। ਮੇਰੇ ਦਿਲ ਵਿੱਚ ਇੱਕ ਅਜੀਬ ਜਿਹੀ ਖੁਸ਼ੀ ਸੀ। ਆਖਰ ਪੰਜ ਲੱਖ, ਪੰਜ ਲੱਖ ਕੋਈ ਛੋਟੀ ਰਕਮ ਨਹੀਂ ਹੁੰਦੀ, ਖਾਸ ਕਰ ਮੇਰੇ ਵਰਗੇ ਇਨਸਾਨ ਦੇ ਲਈ। ਇਹ ਪੈਸੇ ਜ਼ਿੰਦਗੀ ਬਦਲਣ ਵਾਲੇ ਸੀ। ਇੰਨੇ ਪੈਸਿਆਂ ਨਾਲ ਮੈਂ ਆਪਣਾ ਖੁਦ ਦਾ ਕੋਈ ਕੰਮ ਸ਼ੁਰੂ ਕਰ ਸਕਦਾ ਸੀ। ਮੇਰੇ ਦਿਮਾਗ ਵਿੱਚ ਹਜ਼ਾਰਾਂ ਖਿਆਲ ਆਉਣ ਲੱਗੇ। ਉਹ ਔਰਤ ਮੈਨੂੰ ਲੈ ਕੇ ਇੱਕ ਵੱਡੇ ਹੋਟਲ ਵਿੱਚ ਪਹੁੰਚੀ। ਅੰਦਰ ਆਉਣ ਤੋਂ ਬਾਅਦ ਅਸੀਂ ਦੋਵੇਂ ਇੱਕ ਕੋਨੇ ਵਿੱਚ ਬੈਠ ਗਏ। ਉਹਨੇ ਵੇਟਰ ਤੋਂ ਕੌਫੀ ਮੰਗਵਾਈ। ਥੋੜ੍ਹੀ ਦੇਰ ਵਿੱਚ ਉਸਦੇ ਕੋਲ ਕਿਸੇ ਦਾ ਫੋਨ ਆਇਆ। ਉਹ ਗੱਲ ਕਰਨ ਲਈ ਉੱਠ ਕੇ ਚਲੀ ਗਈ। ਮੈਂ ਚਾਰੇ ਪਾਸੇ ਹੋਟਲ ਨੂੰ ਵੇਖ ਰਿਹਾ ਸੀ। ਉਹ ਬਹੁਤ ਵੱਡਾ ਤੇ ਸ਼ਾਹੀ ਹੋਟਲ ਸੀ। ਇੱਥੇ ਸਿਰਫ ਅਮੀਰ ਲੋਕ ਆਉਂਦੇ ਹੋਣਗੇ। ਮੈਂ ਤਾਂ ਕਦੇ ਇਸ ਦੇ ਕੋਲੋਂ ਵੀ ਨਹੀਂ ਲੰਘਿਆ ਸੀ। ਥੋੜ੍ਹੀ ਦੇਰ ਬਾਅਦ ਉਹ ਔਰਤ ਵਾਪਸ ਆ ਗਈ ਤੇ ਆਪਣੀ ਕੁਰਸੀ 'ਤੇ ਬਹਿ ਗਈ। ਕੌਫੀ ਵੀ ਆ ਚੁੱਕੀ ਸੀ। ਉਹਨੇ ਕਿਹਾ, ਕੌਫੀ ਪੀਓ, ਗੱਲ ਕਰਦੇ ਹਾਂ। ਮੈਂ ਮਨ ਹੀ ਮਨ ਸੋਚ ਰਿਹਾ ਸੀ ਕਿ ਨਾ ਜਾਣੇ ਇਹ ਔਰਤ ਮੈਨੂੰ ਕੀ ਕਹਿਣ ਵਾਲੀ ਹੈ। ਉਹ ਫੋਨ ਵਿੱਚ ਕੁਝ ਕਰ ਰਹੀ ਸੀ, ਜਿਹਨੂੰ ਦੇਖ ਕੇ ਮੈਂ ਥੋੜ੍ਹਾ ਘਬਰਾ ਗਿਆ ਸੀ। ਮੈਨੂੰ ਡਰ ਸੀ ਕਿਤੇ ਉਹ ਮੈਨੂੰ ਕੋਈ ਅਜਿਹਾ ਕੰਮ ਨਾ ਕਹਿ ਦੇਵੇ ਜਿਹਨੂੰ ਮੈਂ ਨਹੀਂ ਕਰ ਸਕਦਾ। ਮੈਂ ਇੱਕ ਇਮਾਨਦਾਰ ਇਨਸਾਨ ਹਾਂ।
ਮੈਂ ਹਮੇਸ਼ਾ ਸਾਦਗੀ ਨਾਲ ਜ਼ਿੰਦਗੀ ਬਿਤਾਈ ਹੈ, ਕੋਈ ਗੈਰ ਕਾਨੂੰਨੀ ਜਾਂ ਗਲਤ ਕੰਮ ਕਰਕੇ ਫਸਣਾ ਨਹੀਂ ਚਾਹੁੰਦਾ ਸੀ। ਥੋੜ੍ਹੀ ਦੇਰ ਬਾਅਦ ਉਸਨੇ ਫੋਨ ਸਾਈਡ ਵਿੱਚ ਰੱਖ ਦਿੱਤਾ। ਮੇਰੀ ਕੌਫੀ ਖਤਮ ਹੋ ਚੁੱਕੀ ਸੀ। ਫਿਰ ਉਹਨੇ ਜੋ ਗੱਲ ਕਹੀ, ਉਹਨੂੰ ਸੁਣ ਕੇ ਮੇਰੇ ਹੋਸ਼ ਉੱਡ ਗਏ। ਉਹ ਬੋਲੀ, ਤੁਸੀਂ ਮੇਰੀ ਧੀ ਦੇ ਨਾਲ ਇੱਕ ਰਾਤ ਗੁਜ਼ਾਰਨੀ ਹੋਵੇਗੀ। ਮੇਰੀ ਧੀ ਨੂੰ ਮੁੰਡਿਆਂ ਵਿੱਚ ਬਹੁਤ ਦਿਲਚਸਪੀ ਹੈ। ਯਕੀਨ ਮੰਨੋ, ਉਹ ਤੁਹਾਡੇ ਵਰਗੇ ਜਵਾਨ ਮੁੰਡਿਆਂ ਦੇ ਲਈ ਪਾਗਲ ਹੋਈ ਫਿਰਦੀ ਹੈ। ਕੱਲ੍ਹ ਉਹਦਾ ਜਨਮਦਿਨ ਹੈ ਤੇ ਮੈਂ ਚਾਹੁੰਦੀ ਹਾਂ ਕਿ ਉਹਨੂੰ ਕੋਈ ਖਾਸ ਗਿਫਟ ਮਿਲੇ। ਮੈਂ ਉਸ ਨੂੰ ਤੁਸੀਂ ਗਿਫਟ ਕਰਨਾ ਚਾਹੁੰਦੀ ਹਾਂ। ਉਸ ਦੀ ਗੱਲ ਸੁਣ ਕੇ ਮੈਂ ਅੰਦਰ ਤੱਕ ਹਿੱਲ ਗਿਆ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਕੋਈ ਮਾਂ ਆਪਣੀ ਹੀ ਧੀ ਦੇ ਲਈ ਇੱਦਾਂ ਸੋਚ ਸਕਦੀ ਹੈ। ਉਹ ਆਪਣੀ ਧੀ ਦੀ ਰਾਤ ਸਜਾਉਣ ਦੇ ਲਈ ਮੈਨੂੰ ਇਸਤੇਮਾਲ ਕਰਨਾ ਚਾਹੁੰਦੀ ਸੀ। ਮੈਂ ਸ਼ਰਮ ਨਾਲ ਸਿਰ ਝੁਕਾ ਲਿਆ। ਮੇਰੇ ਕੰਨ ਜਿੱਦਾਂ ਸੁੰਨ ਹੋ ਗਏ ਸੀ। ਮੈਂ ਉਦੋਂ ਹੀ ਕਿਹਾ, ਮਾਫ਼ ਕਰਿਓ ਮੈਡਮ, ਮੈਂ ਅਜਿਹਾ ਮੁੰਡਾ ਨਹੀਂ। ਭਾਵੇਂ ਹੀ ਮੈਂ ਬੇਰੁਜ਼ਗਾਰ ਹਾਂ, ਗਰੀਬ ਹਾਂ, ਪਰ ਮੇਰੀ ਸੋਚ ਤੇ ਇੱਜ਼ਤ ਮੇਰੀ ਸਭ ਤੋਂ ਵੱਡੀ ਪੂੰਜੀ ਹੈ। ਮੈਂ ਕਦੇ ਵੀ ਅਜਿਹਾ ਗੰਦਾ ਕੰਮ ਨਹੀਂ ਕਰ ਸਕਦਾ। ਇੰਨਾ ਕਹਿ ਕੇ ਮੈਂ ਉੱਠ ਕੇ ਜਾਣ ਹੀ ਵਾਲਾ ਸੀ ਕਿ ਉਹਨੇ ਫਿਰ ਉਹੀ ਪੰਜ ਲੱਖ ਵਾਲਾ ਲਿਫਾਫਾ ਮੇਰੇ ਸਾਹਮਣੇ ਰੱਖ ਦਿੱਤਾ। ਉਹ ਪੈਸਿਆਂ ਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਹਿਲਾ ਰਹੀ ਸੀ। ਉਹਦੀ ਇਸ ਹਰਕਤ ਨੇ ਮੈਨੂੰ ਮਜਬੂਰ ਕਰ ਦਿੱਤਾ ਸੀ। ਮੈਂ ਵੀ ਤਾਂ ਆਪਣੀ ਜ਼ਿੰਦਗੀ ਨੂੰ ਸਵਾਰਨਾ ਚਾਹੁੰਦਾ ਸੀ। ਮੈਨੂੰ ਦੂਰ ਦੂਰ ਤੱਕ ਕੋਈ ਉਮੀਦ ਨਹੀਂ ਸੀ ਦਿਖ ਰਹੀ। ਇਹ ਇੱਕ ਗੋਲਡਨ ਮੌਕਾ ਸੀ ਜਿਹਨੂੰ ਮੈਂ ਅਪਣਾ ਕੇ ਸ਼ਾਇਦ ਮੇਰੀ ਕਿਸਮਤ ਬਦਲ ਸਕਦੀ ਸੀ। ਮੈਂ ਉਸ ਔਰਤ ਨੂੰ ਦੇਖਿਆ ਜੋ ਪੈਸੇ ਹੱਥ ਵਿੱਚ ਲਹਿਰਾਉਂਦੇ ਹੋਏ ਮੁਸਕਰਾ ਕੇ ਮੈਨੂੰ ਇਹ ਕਹਿ ਰਹੀ ਸੀ, ਸੋਚ ਲਓ, ਇਸ ਵਿੱਚ ਤੁਹਾਡਾ ਹੀ ਫਾਇਦਾ ਹੈ। ਰਾਤ ਦੀ ਹੀ ਤਾਂ ਗੱਲ ਹੈ ਤੇ ਸਿਰਫ ਇੱਕ ਰਾਤ ਦੀ, ਜੋ ਤੁਹਾਡੀ ਤਕਦੀਰ ਬਦਲ ਸਕਦੀ ਹੈ। ਮੈਨੂੰ ਤਾਂ ਤੁਸੀਂ ਜ਼ਰੂਰਤਮੰਦ ਲੱਗਦੇ, ਇਸੇ ਲਈ ਸੋਚਿਆ ਤੁਹਾਡੀ ਮਦਦ ਕਰ ਦੇਵਾਂ, ਨਹੀਂ ਤਾਂ ਮੇਰੀ ਧੀ ਨੂੰ ਮੁੰਡਿਆਂ ਦੀ ਕੋਈ ਕਮੀ ਨਹੀਂ। ਸਿਰਫ ਇੱਕ ਰਾਤ ਬਿਤਾਉਣ ਦੇ ਤੁਹਾਨੂੰ ਇੰਨੇ ਪੈਸੇ ਮਿਲ ਰਹੇ ਹਨ, ਫਿਰ ਇਸ ਵਿੱਚ ਪਰੇਸ਼ਾਨੀ ਵਾਲੀ ਕੀ ਗੱਲ ਹੈ? ਜਾਂ ਫਿਰ ਤੁਸੀਂ ਇਸ ਕਾਬਿਲ ਹੀ ਨਹੀਂ ਹੋ ਕਿ ਕਿਸੇ ਕੁੜੀ ਦੇ ਨਾਲ ਇੱਕ ਰਾਤ ਬਿਤਾ ਸਕੋ? ਇਹ ਕਹਿ ਕੇ ਉਹ ਸ਼ਾਂਤ ਹੋ ਗਈ ਤੇ ਮੁਸਕਰਾਉਣ ਲੱਗੀ, ਜਦੋਂ ਕਿ ਮੈਂ ਬਹੁਤ ਸ਼ਰਮਿੰਦਾ ਹੋ ਗਿਆ। ਮੈਂ ਸੋਚ ਰਿਹਾ ਸੀ ਕਿ ਕੀ ਕਰਾਂ, ਕੀ ਨਾ ਕਰਾਂ। ਇਸ ਔਰਤ ਦੀ ਗੱਲ ਮੰਨ ਲਵਾਂ ਜਾਂ ਮਨ੍ਹਾ ਕਰਕੇ ਘਰ ਵਾਪਸ ਚਲਾ ਜਾਵਾਂ। ਘਰ 'ਚ ਵੀ ਬਹੁਤ ਤੰਗੀ ਚੱਲ ਰਹੀ ਸੀ, ਮਾਂ ਬਿਮਾਰ ਸੀ, ਸਮਝ ਨਹੀਂ ਸੀ ਆ ਰਿਹਾ ਕਿ ਕੀ ਫੈਸਲਾ ਲਵਾਂ। ਮੇਰੀ ਇੱਕ ਜਵਾਨ ਭੈਣ ਵੀ ਸੀ ਜਿਸ ਦਾ ਵਿਆਹ ਵੀ ਕਰਨਾ ਸੀ ਤੇ ਸਾਡੇ ਕੋਲ ਕੋਈ ਹੋਰ ਸਹਾਰਾ ਨਹੀਂ ਸੀ। ਸਾਡਾ ਛੋਟਾ ਜਿਹਾ ਘਰ ਸੀ। ਪਾਪਾ ਕਈ ਸਾਲ ਪਹਿਲਾਂ ਹੀ ਦੁਨੀਆ ਛੱਡ ਚੁੱਕੇ ਸੀ। ਮਾਂ ਨੇ ਜਿੱਦਾਂ ਵੀ ਕਰਕੇ ਮੈਨੂੰ ਪੜ੍ਹਾਇਆ ਲਿਖਾਇਆ, ਪਰ ਫਿਰ ਵੀ ਨੌਕਰੀ ਨਹੀਂ ਮਿਲ ਰਹੀ ਸੀ। ਬੇਰੁਜ਼ਗਾਰੀ ਮੈਨੂੰ ਖਾ ਰਹੀ ਸੀ। ਮੈਂ ਜਲਦਬਾਜ਼ੀ ਵਿੱਚ ਫੈਸਲਾ ਲੈ ਲਿਆ ਕਿ ਮੈਂ ਉਸ ਔਰਤ ਦੀ ਗੱਲ ਮੰਨਣ ਦੇ ਲਈ ਤਿਆਰ ਹਾਂ। ਉਹ ਮੁਸਕਰਾ ਪਈ ਤੇ ਬੋਲੀ, ਮੈਨੂੰ ਤੁਹਾਡੇ ਤੋਂ ਇਹੀ ਉਮੀਦ ਸੀ। ਇਹ ਪੈਸੇ ਤੁਹਾਡੀ ਤਕਦੀਰ ਬਦਲ ਦੇਣਗੇ। ਫਿਰ ਉਹਨੇ ਪੰਜ ਲੱਖ ਵਿੱਚੋਂ ਪੰਜਾਹ ਹਜ਼ਾਰ ਐਡਵਾਂਸ ਦਿੱਤੇ ਤੇ ਬੋਲੀ, ਆਹ ਲਓ ਤੁਹਾਡੇ ਐਡਵਾਂਸ, ਜਾਓ ਜਾ ਕੇ ਤਿਆਰ ਹੋ ਜਾਓ ਤੇ ਬਾਕੀ ਪੈਸੇ ਕੰਮ ਹੋਣ ਤੋਂ ਬਾਅਦ ਮਿਲਣਗੇ। ਮੈਂ ਉਹ ਪੰਜਾਹ ਹਜ਼ਾਰ ਲਏ ਤੇ ਘਰ ਵੱਲ ਨਿਕਲ ਪਿਆ। ਰਸਤੇ ਵਿੱਚ ਮੈਂ ਹੋਟਲ ਤੋਂ ਖਾਣਾ ਖਰੀਦਿਆ, ਮਾਂ ਦੀਆਂ ਦਵਾਈਆਂ ਲਈਆਂ ਤੇ ਕੁਝ ਫਰੂਟ ਤੇ ਥੋੜ੍ਹਾ ਰਾਸ਼ਨ ਵੀ ਲੈ ਲਿਆ। ਜਦੋਂ ਮੈਂ ਘਰ ਪਹੁੰਚਿਆ ਤਾਂ ਮਾਂ ਨੇ ਮੇਰੇ ਹੱਥ ਵਿੱਚ ਇੰਨਾ ਸਮਾਨ ਦੇਖਿਆ ਤੇ ਪੁੱਛਿਆ, ਅੱਜ ਸਬਜ਼ੀ ਨਹੀਂ ਸਗੋਂ ਪੱਕਿਆ ਪਕਾਇਆ ਖਾਣਾ ਲਿਆਇਆ ਹਾਂ। ਉਹ ਹੈਰਾਨ ਸੀ।
ਕਿਉਂਕਿ ਮੈਂ ਅੱਜ ਤੱਕ ਇੰਨਾ ਸਮਾਨ ਲੈ ਕੇ ਕਦੇ ਨਹੀਂ ਸੀ ਆਇਆ ਘਰ। ਮਾਂ ਤੇ ਭੈਣ ਮੈਨੂੰ ਸਵਾਲ ਕਰਨ ਲੱਗੀਆਂ, ਇੰਨੇ ਪੈਸੇ ਕਿੱਥੋਂ ਆਏ? ਸਵੇਰੇ ਤਾਂ ਕਹਿ ਰਹੇ ਸੀ ਕਿ ਪੈਸੇ ਨਹੀਂ ਨੇ ਹੈਗੇ। ਉਹਨਾਂ ਦੀ ਗੱਲ ਸੁਣ ਕੇ ਮੈਂ ਥੋੜ੍ਹਾ ਘਬਰਾ ਗਿਆ ਸੀ, ਪਰ ਮਾਂ ਦੇ ਸਾਹਮਣੇ ਝੂਠ ਬੋਲਣ ਦੇ ਇਲਾਵਾ ਕੋਈ ਰਸਤਾ ਨਹੀਂ ਸੀ। ਹੱਥ ਮੂੰਹ ਧੋਂਦੇ ਹੋਏ ਮੈਂ ਕਿਹਾ, ਮਾਂ, ਮੇਰੀ ਨੌਕਰੀ ਲੱਗ ਗਈ, ਉਹਨਾਂ ਨੇ ਐਡਵਾਂਸ ਦਿੱਤਾ ਆ, ਉਹਨਾਂ ਪੈਸਿਆਂ ਨਾਲ ਇਹ ਸਮਾਨ ਲੈ ਆਇਆ। ਸੋਚਿਆ ਬਾਜ਼ਾਰੋਂ ਖਾਣਾ ਲੈ ਆਉਂਦਾ ਹਾਂ, ਹਾਂ ਭੈਣ ਨੂੰ ਵੀ ਆਰਾਮ ਮਿਲ ਜਾਵੇਗਾ। ਭੈਣ ਮੇਰੀ ਬਹੁਤ ਖੁਸ਼ ਹੋ ਗਈ ਸੀ, ਕਿਉਂਕਿ ਉਹ ਹਮੇਸ਼ਾ ਘਰ ਦੇ ਕੰਮਾਂ 'ਚ ਲੱਗੀ ਰਹਿੰਦੀ ਸੀ। ਅੱਜ ਪਹਿਲੀ ਵਾਰ ਉਸ ਨੂੰ ਖਾਣਾ ਬਣਾਉਣ ਤੋਂ ਛੁੱਟੀ ਮਿਲੀ ਸੀ। ਮਾਂ ਮੇਰੀ ਨੌਕਰੀ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਉੱਪਰ ਵਾਲਾ ਤੈਨੂੰ ਕਾਮਯਾਬੀ ਦੇਵੇ ਪੁੱਤ, ਜੇ ਸਭ ਕੁਝ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਘਰ ਦੇ ਹਾਲਾਤ ਬਦਲ ਜਾਣਗੇ। ਭੈਣ ਨੇ ਮੇਰੇ ਲਈ ਖਾਣਾ ਲਗਾਇਆ, ਅਸੀਂ ਤਿੰਨੇ ਇਕੱਠੇ ਬੈਠੇ ਤੇ ਖਾਣਾ ਖਾਧਾ। ਪਰ ਮੇਰਾ ਮਨ ਹਜੇ ਵੀ ਉਸ ਔਰਤ ਦੀਆਂ ਗੱਲਾਂ 'ਚ ਉਲਝਿਆ ਹੋਇਆ ਸੀ। ਉਹ ਕੁੜੀ, ਉਹ ਰਾਤ, ਉਹ ਪੰਜ ਲੱਖ, ਕੀ ਇਹ ਸਭ ਸੱਚ ਸੀ ਜਾਂ ਕੋਈ ਜਾਲ? ਜੋ ਵੀ ਸੀ, ਇਸ ਦਾ ਸੱਚ ਤਾਂ ਕੱਲ੍ਹ ਹੀ ਖੁੱਲ੍ਹਣ ਵਾਲਾ ਸੀ। ਅਗਲੇ ਦਿਨ ਸਮੇਂ ਸਿਰ ਮੈਂ ਤਿਆਰ ਹੋਇਆ ਤੇ ਘਰੋਂ ਨਿਕਲਣ ਹੀ ਵਾਲਾ ਸੀ ਕਿ ਮਾਂ ਨੇ ਪੁੱਛਿਆ, ਪੁੱਤ, ਇੰਨੀ ਤਿਆਰੀ ਵਿੱਚ ਕਿੱਥੇ ਚੱਲਿਆ ਆ? ਮੈਂ ਕਿਹਾ, ਮਾਂ, ਕੱਲ੍ਹ ਦੱਸਿਆ ਸੀ ਨਾ ਮੇਰੀ ਨੌਕਰੀ ਲੱਗ ਗਈ ਆ, ਉੱਥੇ ਚੱਲਿਆ ਆ। ਤੁਸੀਂ ਉੱਪਰ ਵਾਲੇ ਤੋਂ ਦੁਆ ਕਰੋ ਕਿ ਤੁਹਾਡਾ ਪੁੱਤ ਕਾਮਯਾਬ ਹੋ ਜਾਵੇ। ਮਾਂ ਦੀਆਂ ਅੱਖਾਂ 'ਚ ਉਮੀਦ ਸੀ ਤੇ ਚਿਹਰਾ ਖੁਸ਼ੀ ਨਾਲ ਚਮਕ ਰਿਹਾ ਸੀ। ਮੈਂ ਘਰੋਂ ਨਿਕਲ ਪਿਆ, ਇੱਕ ਰਿਕਸ਼ਾ ਫੜਿਆ ਤੇ ਉਸ ਔਰਤ ਦੇ ਦੱਸੇ ਪਤੇ 'ਤੇ ਪਹੁੰਚ ਗਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਸਾਹਮਣੇ ਜੋ ਵੇਖਿਆ, ਉਹ ਵੇਖ ਕੇ ਮੇਰੀਆਂ ਅੱਖਾਂ ਫਟੀਆਂ ਹੀ ਰਹਿ ਗਈਆਂ। ਮੈਂ ਦੁਬਾਰਾ ਪਤੇ ਨੂੰ ਦੇਖਿਆ, ਫਿਰ ਉਸ ਜਗ੍ਹਾ ਨੂੰ। ਇਹ ਕੋਈ ਘਰ ਨਹੀਂ, ਇੱਕ ਮਹਿਲ ਸੀ। ਇੰਨਾ ਸ਼ਾਨਦਾਰ ਘਰ ਮੈਂ ਅੱਜ ਤੱਕ ਕਦੇ ਨਹੀਂ ਦੇਖਿਆ ਸੀ। ਸੋਚ ਵਿੱਚ ਪੈ ਗਿਆ ਕਿ ਇੰਨੀ ਅਮੀਰ ਔਰਤ ਅਜਿਹਾ ਕੰਮ ਕਿੱਦਾਂ ਕਰ ਸਕਦੀ ਹੈ। ਮੈਂ ਉਸਦੇ ਗੇਟ 'ਤੇ ਖੜ੍ਹਾ ਹੋ ਕੇ ਦਿੱਤੇ ਹੋਏ ਨੰਬਰ 'ਤੇ ਕਾਲ ਕਰਨ ਲੱਗਾ। ਉਹਨੇ ਫੋਨ ਚੁੱਕਿਆ ਤੇ ਕਿਹਾ, ਕਿੱਥੇ ਹੋ ਤੁਸੀਂ? ਮੈਂ ਦੱਸਿਆ ਕਿ ਮੈਡਮ, ਮੈਂ ਤੁਹਾਡੇ ਘਰ ਦੇ ਬਾਹਰ ਹਾਂ। ਉਹਨੇ ਕਿਹਾ, ਬਾਹਰ ਕਿਉਂ ਖੜ੍ਹੇ ਹੋ? ਛੇਤੀ ਅੰਦਰ ਆਓ, ਮੈਂ ਤੁਹਾਡਾ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੀ ਹਾਂ। ਮੈਂ ਡਰਦੇ ਹੋਏ ਉਸ ਘਰ ਦੇ ਅੰਦਰ ਗਿਆ। ਅਜਿਹਾ ਘਰ ਤਾਂ ਮੈਂ ਫਿਲਮਾਂ ਵਿੱਚ ਹੀ ਦੇਖਿਆ ਸੀ, ਅੱਜ ਪਹਿਲੀ ਵਾਰ ਕਿਸੇ ਇੰਨੇ ਆਲੀਸ਼ਾਨ ਘਰ ਦੇ ਅੰਦਰ ਕਦਮ ਰੱਖਿਆ ਸੀ। ਜਿੱਦਾਂ ਹੀ ਮੈਂ ਅੰਦਰ ਪਹੁੰਚਿਆ, ਉਹ ਔਰਤ ਤਿਆਰ ਹੋ ਕੇ ਮੇਰੇ ਸਾਹਮਣੇ ਖੜ੍ਹੀ ਸੀ। ਮੈਂ ਕਿਹਾ, ਮੈਡਮ, ਮੈਂ ਕੋਈ ਅਜਿਹਾ ਮੁੰਡਾ ਨਹੀਂ ਹਾਂ, ਮੈਂ ਮਜਬੂਰ ਹਾਂ, ਪਰ ਇਹ ਕੰਮ ਮਜਬੂਰੀ ਵਿੱਚ ਹੀ ਕਰਨ ਆਇਆ ਹਾਂ। ਉਹ ਮੈਨੂੰ ਦੇਖ ਕੇ ਹੱਸਣ ਲੱਗੀ ਤੇ ਕਹਿਣ ਲੱਗੀ, ਮੈਂ ਤਾਂ ਤੁਹਾਡੀ ਨੀਅਤ ਦੇਖਣਾ ਚਾਹੁੰਦੀ ਸੀ। ਮੈਨੂੰ ਲੱਗ ਰਿਹਾ ਸੀ ਕਿ ਤੁਸੀਂ ਮੇਰਾ ਕੰਮ ਢੰਗ ਨਾਲ ਨਹੀਂ ਕਰੋਗੇ, ਪਰ ਜੇਕਰ ਤੁਸੀਂ ਮੇਰਾ ਕੰਮ ਠੀਕ ਤਰੀਕੇ ਨਾਲ ਨਾ ਕੀਤਾ ਤਾਂ ਮੈਂ ਤੁਹਾਨੂੰ ਪੈਸੇ ਨਹੀਂ ਦੇਵਾਂਗੀ। ਜੇਕਰ ਤੁਸੀਂ ਇਹ ਪੈਸੇ ਲੈਣੇ ਆ ਤਾਂ ਤੁਹਾਨੂੰ ਮੇਰੇ ਕਹਿਣ ਦੇ ਮੁਤਾਬਕ ਕੰਮ ਕਰਨਾ ਹੋਵੇਗਾ। ਉਹਨੇ ਮੈਨੂੰ ਕਿਹਾ, ਠੀਕ ਹੈ, ਤੁਸੀਂ ਬਹਿ ਜਾਓ। ਫਿਰ ਉਹਨੇ ਨੌਕਰਾਣੀ ਨੂੰ ਆਵਾਜ਼ ਦਿੱਤੀ ਤੇ ਕਿਹਾ, ਮਹਿਮਾਨ ਆਏ ਨੇ, ਇਹਨਾਂ ਲਈ ਚਾਹ ਬਣਾਓ। ਮੈਂ ਜਿੰਨਾ ਹੈਰਾਨ ਹੋ ਰਿਹਾ ਸੀ, ਮੇਰੇ ਲਈ ਓਨਾ ਹੀ ਘੱਟ ਸੀ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਪਰ ਉਹ ਔਰਤ ਕਹਿਣ ਲੱਗੀ, ਤੁਹਾਨੂੰ ਇੱਥੇ ਜਿਸ ਕੰਮ ਦੇ ਲਈ ਬੁਲਾਇਆ ਗਿਆ ਹੈ, ਉਹ ਕੰਮ ਤੁਸੀਂ ਰਾਤ ਨੂੰ ਸ਼ੁਰੂ ਕਰਨਾ ਹੈ। ਉਦੋਂ ਤੱਕ ਤੁਸੀਂ ਇੱਥੇ ਰਹਿ ਕੇ ਸਮਾਂ ਬਿਤਾਉਣਾ ਹੈ। ਮੈਂ ਉਸ ਘਰ ਵਿੱਚ ਬੈਠੇ ਬੈਠੇ ਸਾਰਾ ਦਿਨ ਗੁਜ਼ਾਰ ਦਿੱਤਾ। ਵਾਰ-ਵਾਰ ਖਾਣ ਪੀਣ ਨੂੰ ਕੁਝ ਨਾ ਕੁਝ ਦਿੱਤਾ ਜਾ ਰਿਹਾ ਸੀ।
ਜਦੋਂ ਰਾਤ ਹੋ ਗਈ, ਔਰਤ ਮੇਰੇ ਕੋਲ ਆਈ ਤੇ ਕਹਿਣ ਲੱਗੀ, ਤੁਹਾਡਾ ਇੰਤਜ਼ਾਰ ਹੁਣ ਖਤਮ ਹੋਇਆ, ਹੁਣ ਤੁਹਾਨੂੰ ਮੇਰੀ ਧੀ ਦੇ ਕਮਰੇ ਜਾਣਾ ਹੋਵੇਗਾ, ਮੇਰੀ ਧੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਹੋ ਚੁੱਕੀਆਂ ਸੀ। ਜੇਕਰ ਉਸ ਦੀ ਮਾਂ ਇੰਨੀ ਖੂਬਸੂਰਤ ਹੈ ਤਾਂ ਉਸ ਦੀ ਧੀ ਵੀ ਓਨੀ ਹੀ ਸੋਹਣੀ ਹੋਵੇਗੀ, ਤੇ ਜਦੋਂ ਉਸ ਦੀ ਮਾਂ ਖੁਦ ਮੈਨੂੰ ਉਸ ਦੀ ਧੀ ਦੇ ਕਮਰੇ 'ਚ ਭੇਜ ਰਹੀ ਸੀ ਤਾਂ ਫਿਰ ਮੈਂ ਉਸ ਕੰਮ ਤੋਂ ਮਨ੍ਹਾ ਕਿਉਂ ਕਰਾਂ? ਮੈਂ ਪੌੜੀਆਂ ਚੜ੍ਹਦੇ ਹੋਏ ਉਸ ਕੁੜੀ ਦੇ ਕਮਰੇ 'ਚ ਆ ਗਿਆ। ਉਸ ਦੀ ਮਾਂ ਨੇ ਖੁਦ ਹੀ ਕਮਰਾ ਖੋਲ੍ਹਿਆ। ਮੇਰਾ ਦਿਲ ਤੇਜ਼ ਧੜਕ ਰਿਹਾ ਸੀ। ਮੈਂ ਜਿੱਦਾਂ ਹੀ ਕਮਰੇ ਦੇ ਅੰਦਰ ਕਦਮ ਰੱਖਿਆ, ਸਾਹਮਣੇ ਦਾ ਨਜ਼ਾਰਾ ਮੇਰੇ ਹੋਸ਼ ਉਡਾ ਦੇਣ ਵਾਲਾ ਸੀ। ਕਮਰੇ ਨੂੰ ਇਸ ਤਰ੍ਹਾਂ ਸਜਾਇਆ ਗਿਆ ਸੀ ਜਿੱਦਾਂ ਅੱਜ ਮੇਰੀ ਸੁਹਾਗ ਰਾਤ ਹੋਵੇ। ਇੱਕ ਕੁੜੀ ਬੈੱਡ 'ਤੇ ਪਈ ਹੋਈ ਸੀ। ਉਹ ਕੁੜੀ ਬਹੁਤ ਜ਼ਿਆਦਾ ਖੂਬਸੂਰਤ ਸੀ। ਇੰਨੀ ਸੋਹਣੀ ਕੁੜੀ ਮੈਂ ਅੱਜ ਤੱਕ ਨਹੀਂ ਦੇਖੀ ਸੀ। ਪਰ ਇੱਕ ਅਜੀਬ ਗੱਲ ਇਹ ਵੀ ਸੀ ਕਿ ਉਹ ਕੁੜੀ ਸੌਂ ਕਿਉਂ ਰਹੀ ਸੀ ਜਾਂ ਫਿਰ ਬੇਹੋਸ਼ ਸੀ। ਮੈਂ ਉਹਨੂੰ ਦੇਖ ਕੇ ਉਹਦੀ ਮਾਂ ਨੂੰ ਸਵਾਲ ਕੀਤਾ, ਇਹ ਕੁੜੀ ਸੌਂ ਕਿਉਂ ਰਹੀ ਆ? ਉਹ ਔਰਤ ਕਹਿਣ ਲੱਗੀ, ਕਿਉਂਕਿ ਇਹ ਬੇਹੋਸ਼ ਹੈ ਤੇ ਮੈਂ ਹੀ ਇਹਨੂੰ ਬੇਹੋਸ਼ ਕੀਤਾ ਹੈ। ਤੈਨੂੰ ਜੋ ਕਿਹਾ ਤੂੰ ਸਿਰਫ ਉਹੀ ਕਰ, ਜਦੋਂ ਕੰਮ ਪੂਰਾ ਹੋ ਜਾਵੇ ਤਾਂ ਮੇਰੇ ਤੋਂ ਪੈਸੇ ਲੈ ਲੈਣਾ। ਉਹ ਔਰਤ ਮੇਰੇ ਮੋਢੇ 'ਤੇ ਹੱਥ ਮਾਰ ਕੇ ਚਲੀ ਗਈ ਤੇ ਬਾਹਰੋਂ ਕਮਰਾ ਲੌਕ ਕਰ ਗਈ। ਮੈਂ ਹੌਲੀ-ਹੌਲੀ ਉਸ ਕੁੜੀ ਦੇ ਕਰੀਬ ਜਾ ਕੇ ਖੜ੍ਹਾ ਹੋ ਗਿਆ। ਉਹ ਇੰਨੀ ਜ਼ਿਆਦਾ ਖੂਬਸੂਰਤ ਸੀ ਕਿ ਮੇਰੀਆਂ ਨਜ਼ਰਾਂ ਹਟ ਹੀ ਨਹੀਂ ਰਹੀਆਂ ਸੀ। ਮੈਂ ਖੁਦ 'ਤੇ ਕਾਬੂ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਰ ਜਿਸ ਕੰਮ ਦੇ ਲਈ ਮੈਨੂੰ ਪੈਸੇ ਮਿਲ ਰਹੇ ਸੀ, ਮੈਂ ਉਸ 'ਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਕਮਰੇ ਵਿੱਚ ਮੈਨੂੰ ਲਗਭਗ ਦੋ ਘੰਟੇ ਹੋ ਚੁੱਕੇ ਸੀ ਤੇ ਉਹ ਕੁੜੀ ਮੇਰਾ ਚੈਨ ਚੁਰਾ ਚੁੱਕੀ ਸੀ। ਮੈਂ ਕਮਰੇ ਦੀ ਖਿੜਕੀ ਵਿੱਚੋਂ ਬਾਹਰ ਦੇਖਿਆ ਤਾਂ ਉਹਦੀ ਮਾਂ ਟਹਿਲ ਰਹੀ ਸੀ, ਸ਼ਾਇਦ ਮੇਰਾ ਇੰਤਜ਼ਾਰ ਕਰ ਰਹੀ ਸੀ। ਮੈਂ ਆਪਣੀ ਸ਼ਰਟ ਦੇ ਬਟਨ ਲਗਾਏ ਤੇ ਪੌੜੀਆਂ ਉਤਰ ਕੇ ਥੱਲੇ ਆ ਗਿਆ। ਉਸ ਦੀ ਮਾਂ ਦੇ ਕੋਲ ਜਾ ਕੇ ਖੜ੍ਹਾ ਹੋ ਗਿਆ। ਉਹ ਮੈਨੂੰ ਘੂਰਦੇ ਹੋਏ ਦੇਖਣ ਲੱਗੀ। ਮੈਂ ਚਿਹਰੇ 'ਤੇ ਮੁਸਕਰਾਹਟ ਲਿਆ ਕੇ ਕਿਹਾ, ਮੈਡਮ, ਤੁਹਾਡਾ ਕੰਮ ਹੋ ਚੁੱਕਾ ਹੈ। ਇਹ ਸੁਣ ਕੇ ਉਸ ਦੇ ਚਿਹਰੇ 'ਤੇ ਮੁਸਕਾਨ ਆ ਗਈ। ਉਹ ਕਹਿਣ ਲੱਗੀ, ਮੇਰੀ ਧੀ ਜਾਗਦੀ ਤਾਂ ਨਹੀਂ? ਉਹਨੇ ਕੋਈ ਰਿਐਕਸ਼ਨ ਤਾਂ ਨਹੀਂ ਦਿੱਤਾ? ਪਰੇਸ਼ਾਨ ਤਾਂ ਨਹੀਂ ਕੀਤਾ? ਮੈਂ ਸਾਫ਼-ਸਾਫ਼ ਸ਼ਬਦਾਂ ਵਿੱਚ ਕਿਹਾ, ਨਹੀਂ, ਉਹ ਵਿਚਾਰੀ ਤਾਂ ਬੇਹੋਸ਼ ਆ ਤੇ ਮੈਂ ਆਪਣਾ ਕੰਮ ਪੂਰਾ ਕਰ ਚੁੱਕਾ ਹਾਂ। ਇਹ ਸੁਣ ਕੇ ਉਹਨੇ ਖੁਸ਼ੀ ਨਾਲ ਆਪਣੇ ਕੋਲੋਂ ਦਸ ਲੱਖ ਰੁਪਏ ਕੱਢੇ ਤੇ ਮੇਰੇ ਹੱਥ ਵਿੱਚ ਰੱਖ ਦਿੱਤੇ। ਉਹ ਕਹਿਣ ਲੱਗੀ, ਜਾਓ ਹੁਣ, ਦੁਬਾਰਾ ਮੈਨੂੰ ਕਿਤੇ ਨਜ਼ਰ ਨਾ ਆਉਣਾ, ਤੁਹਾਡਾ ਕੰਮ ਪੂਰਾ ਹੋ ਗਿਆ ਹੈ ਤੇ ਧਿਆਨ ਰੱਖਣਾ, ਇਸ ਬਾਰੇ ਵਿੱਚ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ। ਤਾਂ ਤੁਸੀਂ ਜੇ ਕਿਸੇ ਨੂੰ ਦੱਸਿਆ ਤਾਂ ਤੁਸੀਂ ਜਾਣਦੇ ਹੋ ਕਿ ਮੈਂ ਤੁਹਾਡਾ ਕੀ ਹਾਲ ਕਰ ਸਕਦੀ ਹਾਂ ਤੇ ਇਸ ਕੰਮ ਵਿੱਚ ਤੁਹਾਡੇ 'ਤੇ ਵੀ ਇਲਜ਼ਾਮ ਆਵੇਗਾ। ਮੈਂ ਉਸ ਦੀ ਹਰ ਗੱਲ ਸੁਣ ਕੇ ਉੱਥੋਂ ਨਿਕਲ ਆਇਆ। ਬੈਠੇ ਬਿਠਾਏ ਮੈਨੂੰ ਪੰਜ ਲੱਖ ਰੁਪਏ ਮਿਲ ਗਏ ਸੀ। ਮੇਰੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਸੀ। ਮਾਂ ਨੂੰ ਬਹਾਨਾ ਬਣਾ ਕੇ ਦੱਸ ਦਿੱਤਾ ਕਿ ਆਫਿਸ ਦੇ ਪਹਿਲੇ ਦਿਨ ਹੀ ਬੌਸ ਨੇ ਮੇਰੇ ਕੰਮ ਤੋਂ ਖੁਸ਼ ਹੋ ਕੇ ਮੈਨੂੰ ਇੰਨੇ ਪੈਸੇ ਦਿੱਤੇ ਹਨ। ਹੁਣ ਤਾਂ ਮੇਰਾ ਕੰਮ ਦਿਨ ਪ੍ਰਤੀ ਦਿਨ ਵਧਦਾ ਜਾਵੇਗਾ ਤੇ ਸਾਡੀ ਜ਼ਿੰਦਗੀ ਵਿੱਚੋਂ ਗਰੀਬੀ ਹਮੇਸ਼ਾ ਲਈ ਚਲੀ ਜਾਵੇਗੀ। ਮਾਂ ਮੇਰੀਆਂ ਖੁਸ਼ੀਆਂ ਨੂੰ ਦੇਖ ਕੇ ਕੁਝ ਸੋਚ ਵਿੱਚ ਪੈ ਗਈ ਸੀ। ਰਾਤ ਹੋਈ ਹੀ ਸੀ ਕਿ ਉਸ ਔਰਤ ਦੀ ਫਿਰ ਤੋਂ ਕਾਲ ਆ ਗਈ। ਕਾਲ ਕਰਦੇ ਹੀ ਕਹਿਣ ਲੱਗੀ, ਮੈਂ ਤੁਹਾਡੇ ਤੋਂ ਬਹੁਤ ਖੁਸ਼ ਹਾਂ, ਤੁਸੀਂ ਮੇਰੇ ਦਿਲ ਦੀ ਤਮੰਨਾ ਪੂਰੀ ਕਰ ਦਿੱਤੀ। ਮੈਨੂੰ ਨਹੀਂ ਲੱਗਾ ਸੀ ਕਿ ਤੁਸੀਂ ਮੇਰਾ ਕੰਮ ਇਸ ਤਰ੍ਹਾਂ ਕਰੋਗੇ। ਤੁਹਾਡਾ ਕੰਮ ਬਹੁਤ ਪਸੰਦ ਆਇਆ। ਜੇਕਰ ਤੁਹਾਨੂੰ ਹੋਰ ਪੈਸਿਆਂ ਦੀ ਲੋੜ ਹੋਵੇ ਤਾਂ ਦੱਸ ਦੇਣਾ, ਮੈਂ ਭਿਜਵਾ ਦੇਵਾਂਗੀ। ਉਹ ਕਹਿੰਦੀ, ਜਿਸ ਹਾਲ ਵਿੱਚ ਮੇਰੀ ਧੀ ਹੈ ਉਹ ਤੁਸੀਂ ਨਹੀਂ ਜਾਣਦੇ।
ਤੁਸੀਂ ਮੇਰਾ ਕੰਮ ਬਹੁਤ ਆਸਾਨ ਕਰ ਦਿੱਤਾ। ਉਸ ਦੀਆਂ ਗੱਲਾਂ ਸੁਣ ਕੇ ਮੈਂ ਫੋਨ ਕੱਟ ਦਿੱਤਾ ਤੇ ਮੈਂ ਫੋਨ ਕੱਢਿਆ ਤੇ ਉਸ 'ਤੇ ਇੱਕ ਵੀਡੀਓ ਚਲਾਉਣ ਲੱਗਾ। ਕੀ ਕਮਾਲ ਦੀ ਵੀਡੀਓ ਸੀ ਜੋ ਮੈਂ ਉਸ ਰਾਤ ਔਰਤ ਦੇ ਘਰ 'ਚ ਰਿਕਾਰਡ ਕੀਤੀ ਸੀ। ਸਹੀ ਸਮਾਂ ਆਉਣ 'ਤੇ ਇਹ ਵੀਡੀਓ ਉਸ ਔਰਤ ਦੀ ਜੇਬ ਵਿੱਚੋਂ ਪੈਸੇ ਕਢਵਾਉਣ ਦੇ ਕੰਮ ਆਉਣ ਵਾਲੀ ਸੀ ਤੇ ਹੁਣ ਮੇਰੇ ਦਿਲ ਵਿੱਚ ਲਾਲਚ ਜਾਗ ਚੁੱਕਾ ਸੀ, ਜੋ ਇੰਨੀ ਆਸਾਨੀ ਨਾਲ ਖਤਮ ਹੋਣ ਵਾਲਾ ਨਹੀਂ ਸੀ। ਜਦੋਂ ਸਮਾਂ ਵੇਖਿਆ ਤਾਂ ਰਾਤ ਦੇ ਬਾਰਾਂ ਵਜੇ ਸੀ। ਹੁਣ ਮੈਨੂੰ ਸੌਂ ਜਾਣਾ ਚਾਹੀਦਾ ਸੀ, ਕਿਉਂਕਿ ਅਗਲੀ ਸਵੇਰ ਮੈਨੂੰ ਇੱਕ ਬਹੁਤ ਵੱਡੇ ਕੰਮ ਨੂੰ ਅੰਜਾਮ ਦੇਣਾ ਸੀ। ਅਗਲੇ ਸਵੇਰ ਮੈਂ ਜਲਦੀ ਉੱਠਿਆ ਤੇ ਫਿਰ ਉਸ ਜਗ੍ਹਾ ਚਲਾ ਗਿਆ, ਉਸ ਔਰਤ ਦੇ ਆਲੀਸ਼ਾਨ ਬੰਗਲੇ ਵੱਲ। ਸਵੇਰ ਦੇ ਕਰੀਬ ਸੱਤ ਵਜੇ ਦਾ ਸਮਾਂ ਸੀ, ਜਦੋਂ ਆਮ ਤੌਰ 'ਤੇ ਅਮੀਰ ਲੋਕ ਚੈਨ ਦੀ ਨੀਂਦ ਸੌ ਰਹੇ ਹੁੰਦੇ ਨੇ। ਮੈਂ ਬੰਗਲੇ ਦੇ ਬਾਹਰ ਪਹੁੰਚ ਕੇ ਇੱਕ ਨੰਬਰ 'ਤੇ ਫੋਨ ਕੀਤਾ। ਥੋੜ੍ਹੀ ਦੇਰ ਬਾਅਦ ਗੇਟ ਖੁੱਲ੍ਹਾ ਤੇ ਉਹ ਔਰਤ ਖੁਦ ਬਾਹਰ ਨਿਕਲ ਆਈ। ਫਿਰ ਬਿਨਾਂ ਕੁਝ ਕਹੇ ਉਹ ਮੇਰੇ ਨਾਲ ਬਾਈਕ 'ਤੇ ਬਹਿ ਗਈ। ਇਹ ਬਾਈਕ ਵੀ ਮੇਰੀ ਨਹੀਂ ਸੀ, ਮੈਂ ਆਪਣੇ ਇੱਕ ਦੋਸਤ ਤੋਂ ਕੁਝ ਦੇਰ ਲਈ ਉਧਾਰ ਲਈ ਸੀ, ਕਿਉਂਕਿ ਮੈਂ ਸਿੱਧਾ ਕੋਰਟ ਜਾਣਾ ਸੀ। ਅੱਜ ਮੈਂ ਉਸ ਕੁੜੀ ਨਾਲ ਕੋਰਟ ਮੈਰਿਜ ਕਰਨ ਵਾਲਾ ਸੀ। ਜਿੱਦਾਂ ਹੀ ਅਸੀਂ ਕੋਰਟ ਦੇ ਬਾਹਰ ਪਹੁੰਚੇ ਤੇ ਮੈਂ ਉਸ ਕੁੜੀ ਵੱਲ ਦੇਖਿਆ ਤਾਂ ਉਹ ਆਪਣਾ ਚਿਹਰਾ ਝੁਕਾ ਕੇ ਖੜ੍ਹੀ ਸੀ। ਉਸ ਦਾ ਨਾਮ ਸਿਮਰਨ ਸੀ। ਉਹ ਬਹੁਤ ਹੀ ਖੂਬਸੂਰਤ ਸੀ। ਉਸ ਦੀਆਂ ਵੱਡੀਆਂ ਵੱਡੀਆਂ ਅੱਖਾਂ ਵਿੱਚ ਹੰਝੂ ਸੀ। ਜੋ ਕਦਮ ਉਹ ਅੱਜ ਮੇਰੇ ਨਾਲ ਉਠਾਉਣ ਜਾ ਰਹੀ ਸੀ, ਉਸ ਵਿੱਚ ਉਸ ਦੀ ਹੀ ਭਲਾਈ ਸੀ। ਪਰ ਅਫਸੋਸ, ਬੀਤੇ ਹੋਏ ਪਲਾਂ ਦੀਆਂ ਯਾਦਾਂ ਸਾਡੇ ਸਾਹਮਣੇ ਆ ਖੜ੍ਹੀਆਂ। ਸ਼ਾਇਦ ਇਹੀ ਕਾਰਨ ਸੀ ਕਿ ਮੈਂ ਤੈਅ ਕੀਤਾ ਮੈਂ ਉਸ ਕੁੜੀ ਨਾਲ ਵਿਆਹ ਕਰਾਂਗਾ। ਕੁਝ ਦੇਰ ਬਾਅਦ ਅਸੀਂ ਕਾਨੂੰਨੀ ਰੂਪ ਨਾਲ ਪਤੀ ਪਤਨੀ ਬਣ ਚੁੱਕੇ ਸੀ। ਮੈਂ ਉਸ ਦੀ ਖਾਮੋਸ਼ੀ ਵਿੱਚ ਉਸ ਦਾ ਦਰਦ ਮਹਿਸੂਸ ਕਰ ਪਾ ਰਿਹਾ ਸੀ। ਉਸ ਦਾ ਪੂਰਾ ਜਿਸਮ ਕੰਬ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਬਾਰ-ਬਾਰ ਹੰਝੂ ਨਿਕਲ ਰਹੇ ਸੀ। ਜਦੋਂ ਉਸਨੇ ਕੋਰਟ ਮੈਰਿਜ ਦੇ ਕਾਗਜ਼ਾਂ 'ਤੇ ਸਾਈਨ ਕੀਤੇ ਤਾਂ ਉੱਚੀ ਉੱਚੀ ਰੋ ਪਈ, ਪਰ ਪਰ ਇਹ ਕਰਨਾ ਜ਼ਰੂਰੀ ਸੀ। ਕੱਲ੍ਹ ਰਾਤ ਜਦੋਂ ਮੈਂ ਉਸ ਦੇ ਕਮਰੇ ਵਿੱਚ ਗਿਆ ਤਾਂ ਉਹ ਔਰਤ ਗੇਟ ਬੰਦ ਕਰਕੇ ਚਲੀ ਗਈ, ਤਾਂ ਮੈਂ ਇੱਕ ਨਜ਼ਰ ਉਸ ਕੁੜੀ ਨੂੰ ਦੇਖਿਆ। ਉਹ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ, ਕਿਸੇ ਫਿਲਮੀ ਹੀਰੋਇਨ ਤੋਂ ਘੱਟ ਨਹੀਂ ਲੱਗ ਰਹੀ ਸੀ। ਉਸ ਦੀ ਖੂਬਸੂਰਤੀ ਨੇ ਮੈਨੂੰ ਇੱਕ ਪਲ ਰੋਕ ਦਿੱਤਾ ਸੀ। ਕੋਈ ਵੀ ਲਾਲਚੀ ਇਨਸਾਨ ਉਸ ਪਲ ਦਾ ਉਸ ਦਾ ਫਾਇਦਾ ਉਠਾਉਣ ਨੂੰ ਤਿਆਰ ਹੋ ਜਾਂਦਾ, ਪਰ ਉਸ ਦੇ ਚਿਹਰੇ ਦੀ ਮਾਸੂਮੀਅਤ ਨੇ ਮੈਨੂੰ ਜੜ੍ਹ ਤੋਂ ਹਿਲਾ ਦਿੱਤਾ ਸੀ। ਉਸ ਦੀ ਮਾਸੂਮੀਅਤ ਦੇਖ ਕੇ ਮੇਰਾ ਜ਼ਮੀਰ ਜਾਗ ਗਿਆ। ਮੈਂ ਵੀ ਤਾਂ ਬਹੁਤ ਮਜਬੂਰ ਸੀ, ਮੈਨੂੰ ਪੈਸਿਆਂ ਦੀ ਲੋੜ ਸੀ, ਪਰ ਦਿਲ ਉਲਝ ਗਿਆ ਸੀ। ਕਮਰੇ ਵਿੱਚ ਘੁੰਮਦੇ ਹੋਏ ਮੈਂ ਸੋਚ ਰਿਹਾ ਸੀ ਕਿ ਕਾਸ਼ ਉੱਪਰ ਵਾਲਾ ਮੈਨੂੰ ਕੋਈ ਰਸਤਾ ਦਿਖਾਵੇ ਤਾਂ ਜੋ ਮੈਂ ਕੁਝ ਗਲਤ ਵੀ ਨਾ ਕਰਾਂ ਤੇ ਲੋੜ ਵੀ ਪੂਰੀ ਹੋ ਜਾਵੇ। ਉਦੋਂ ਹੀ ਮੇਰੀ ਨਜ਼ਰ ਇੱਕ ਟੇਬਲ 'ਤੇ ਰੱਖੀ ਡਾਇਰੀ 'ਤੇ ਗਈ। ਉਹ ਬਹੁਤ ਹੀ ਸੋਹਣੀ ਸੀ, ਜਿੱਦਾਂ ਕਿਸੇ ਨੇ ਬਹੁਤ ਪਿਆਰ ਨਾਲ ਸਜਾਈ ਹੋਵੇ। ਸ਼ਾਇਦ ਉਸ ਕੁੜੀ ਨੇ ਹੀ ਸਜਾਈ ਸੀ। ਮੈਂ ਡਾਇਰੀ ਖੋਲ੍ਹੀ ਤੇ ਪੜ੍ਹਨ ਲੱਗਾ। ਮੈਂ ਡਾਇਰੀ ਖੋਲ੍ਹੀ ਤੇ ਪੜ੍ਹਨ ਲੱਗਾ। ਉਸ ਵਿੱਚ ਉਸ ਕੁੜੀ ਦੀ ਜ਼ਿੰਦਗੀ ਦੀ ਕਹਾਣੀ ਲਿਖੀ ਸੀ। ਲਿਖਿਆ ਸੀ, ਇਹ ਔਰਤ ਮੇਰੀ ਸੌਤੇਲੀ ਮਾਂ ਹੈ, ਜਿਹਨੇ ਸਾਰਿਆਂ ਨੂੰ ਯਕੀਨ ਦਿਵਾ ਦਿੱਤਾ ਹੈ ਕਿ ਮੈਂ ਪਾਗਲ ਹਾਂ। ਉਹ ਮੈਨੂੰ ਘਰੋਂ ਕੱਢਣਾ ਚਾਹੁੰਦੀ ਹੈ ਤਾਂ ਜੋ ਮੇਰੀ ਜਾਇਦਾਦ 'ਤੇ ਕਬਜ਼ਾ ਕਰ ਸਕੇ। ਅੱਗੇ ਲਿਖਿਆ ਸੀ, ਮੇਰੇ ਪਾਪਾ ਹੁਣ ਮੇਰੇ ਤੋਂ ਬਹੁਤ ਦੂਰ ਹੋ ਗਏ ਹਨ। ਉਹਨਾਂ ਨੂੰ ਲੱਗਦਾ ਹੈ ਮੈਂ ਕਿ ਸੱਚ ਵਿੱਚ ਪਾਗਲ ਹਾਂ, ਪਰ ਮੈਂ ਠੀਕ ਹਾਂ। ਮੈਂ ਹੁਣ ਇਹ ਸਭ ਹੋਰ ਨਹੀਂ ਸਹਿ ਸਕਦੀ ਤੇ ਇਸ ਔਰਤ ਨੇ ਦੁਬਾਰਾ ਮੈਨੂੰ ਮੇਰੇ ਪਾਪਾ ਦੀਆਂ ਨਜ਼ਰਾਂ 'ਚ ਗਿਰਾਇਆ ਤਾਂ ਮੈਂ ਖੁਦਕੁਸ਼ੀ ਕਰ ਲਵਾਂਗੀ। ਉਸ ਡਾਇਰੀ ਨੂੰ ਪੜ੍ਹ ਕੇ ਮੇਰਾ ਦਿਲ ਕੰਬ ਗਿਆ।
ਉਸ ਕੁੜੀ ਨੇ ਜੋ ਕੁਝ ਵੀ ਲਿਖਿਆ ਸੀ, ਉਸ ਵਿੱਚ ਬਹੁਤ ਹੀ ਦਰਦ ਸੀ। ਉਹ ਬਚਪਨ ਤੋਂ ਹੀ ਪਰੇਸ਼ਾਨ ਸੀ। ਮੈਨੂੰ ਉਸ 'ਤੇ ਬਹੁਤ ਤਰਸ ਆਇਆ। ਉਸ ਦੀ ਸੌਤੇਲੀ ਮਾਂ, ਜਿਹਨੇ ਮੈਨੂੰ ਕੰਮ 'ਤੇ ਬੁਲਾਇਆ ਸੀ, ਬਸ ਇਹੀ ਚਾਹੁੰਦੀ ਸੀ ਕਿ ਮੈਂ ਉਸ ਕੁੜੀ ਦੇ ਨਾਲ ਰਾਤ ਬਿਤਾਵਾਂ ਤਾਂ ਜੋ ਉਸ ਦਾ ਚਰਿੱਤਰ ਮਿੱਟੀ ਵਿੱਚ ਮਿਲ ਜਾਵੇ ਤੇ ਉਸ ਦਾ ਪਿਓ ਉਸ ਨੂੰ ਆਪਣੀ ਜਾਇਦਾਦ ਤੋਂ ਬੇਦਖਲ ਕਰ ਦੇਵੇ। ਉਂਝ ਤਾਂ ਮੈਂ ਉਸ ਔਰਤ ਦੇ ਕਹਿਣ 'ਤੇ ਤਿਆਰ ਹੋ ਗਿਆ ਸੀ, ਪਰ ਮੇਰੀ ਆਤਮਾ ਗਵਾਹੀ ਨਹੀਂ ਦੇ ਰਹੀ ਸੀ। ਉਹ ਕੁੜੀ ਬੇਹੋਸ਼ ਸੀ। ਉਸ ਦੀ ਮਾਂ ਨੇ ਜਾਣ ਬੁੱਝ ਕੇ ਉਹਨੂੰ ਨਸ਼ਾ ਦੇ ਕੇ ਸੁਆ ਦਿੱਤਾ ਸੀ ਤਾਂ ਜੋ ਜਦੋਂ ਹੋਸ਼ ਆਵੇ ਤਾਂ ਉਹ ਖੁਦ ਨੂੰ ਅਪਮਾਨਿਤ ਮਹਿਸੂਸ ਕਰੇ। ਪਰ ਮੈਂ ਇਨਸਾਨ ਸੀ, ਹੈਵਾਨ ਨਹੀਂ। ਮੈਂ ਤੈਅ ਕੀਤਾ ਕਿ ਮੈਂ ਉਸ ਕੁੜੀ ਦੇ ਨਾਲ ਕੁਝ ਵੀ ਗਲਤ ਨਹੀਂ ਕਰਾਂਗਾ। ਮੈਂ ਕਈ ਵਾਰ ਉਹਨੂੰ ਜਗਾਉਣ ਦੀ ਵੀ ਕੋਸ਼ਿਸ਼ ਕਰਦਾ ਰਿਹਾ, ਪਰ ਕਾਫੀ ਦੇਰ ਤੱਕ ਕੋਸ਼ਿਸ਼ ਕਰਨ ਤੋਂ ਬਾਅਦ ਆਖਿਰਕਾਰ ਉਸ ਦੀ ਅੱਖ ਖੁੱਲ੍ਹੀ। ਜਿੱਦਾਂ ਹੀ ਉਹਨੇ ਕਮਰੇ ਦੇ ਚਾਰੇ ਪਾਸੇ ਦੇਖਿਆ ਤੇ ਫਿਰ ਮੈਨੂੰ ਦੇਖਿਆ ਤਾਂ ਉਹ ਘਬਰਾ ਗਈ ਤੇ ਰੋਣ ਲੱਗੀ। ਉਹ ਬੋਲੀ, ਤੁਸੀਂ ਕੌਣ ਹੋ ਤੇ ਮੇਰੇ ਕਮਰੇ ਵਿੱਚ ਕੀ ਕਰ ਰਹੇ ਹੋ? ਉਹ ਮੇਰੇ ਤੋਂ ਦੂਰ ਹਟ ਗਈ। ਉਸ ਦੀ ਆਵਾਜ਼ ਵੀ ਵੀ ਓਨੀ ਹੀ ਮਾਸੂਮ ਸੀ ਜਿੰਨੀ ਕਿ ਉਹ ਖੁਦ। ਮੈਂ ਉਸ ਨੂੰ ਸ਼ਾਂਤ ਕਰਦੇ ਹੋਏ ਬੋਲਿਆ, ਡਰਨ ਦੀ ਲੋੜ ਨਹੀਂ, ਮੈਂ ਤੈਨੂੰ ਸਭ ਕੁਝ ਦੱਸਾਂ ਦਾ ਦੱਸਦਾ ਹਾਂ। ਮੈਂ ਕੋਈ ਗਲਤ ਇਨਸਾਨ ਨਹੀਂ ਹਾਂ। ਉਸ ਤੋਂ ਬਾਅਦ ਮੈਂ ਉਸ ਨੂੰ ਉਹ ਸਭ ਕੁਝ ਦੱਸ ਦਿੱਤਾ ਜੋ ਉਸ ਦੀ ਮਾਂ ਨੇ ਮੈਨੂੰ ਕਰਨ ਨੂੰ ਕਿਹਾ ਸੀ ਤੇ ਉਸ ਦੇ ਬਦਲੇ ਵਿੱਚ ਮੈਨੂੰ ਪੰਜ ਲੱਖ ਰੁਪਏ ਦੇਣ ਦਾ ਵਾਅਦਾ ਵੀ ਕੀਤਾ ਸੀ। ਇਹ ਸੁਣ ਕੇ ਤਾਂ ਉਸ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਉਹ ਆਪਣੇ ਹੱਥਾਂ ਵਿੱਚ ਚਿਹਰਾ ਲੁਕਾ ਕੇ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਮੈਨੂੰ ਪਤਾ ਸੀ ਕਿ ਮੇਰੀ ਸੌਤੇਲੀ ਮਾਂ ਬਹੁਤ ਘਟੀਆ ਔਰਤ ਹੈ, ਪਰ ਇਹ ਨਹੀਂ ਸੋਚਿਆ ਸੀ ਕਿ ਉਹ ਇੱਕ ਔਰਤ ਹੁੰਦੇ ਹੋਏ ਵੀ ਇਸ ਹੱਦ ਤੱਕ ਡਿੱਗ ਜਾ ਸਕਦੀ ਹੈ। ਉਹ ਮੈਨੂੰ ਆਪਣੇ ਬਾਰੇ ਵਿੱਚ ਦੱਸਦੇ ਹੋਏ ਕਹਿਣ ਲੱਗੀ, ਜਦੋਂ ਮੈਂ ਦਸ ਸਾਲ ਦੀ ਸੀ ਤਾਂ ਮੇਰੀ ਮਾਂ ਦੀ ਇੱਕ ਬਿਮਾਰੀ ਦੇ ਕਾਰਨ ਮੌਤ ਹੋ ਗਈ ਸੀ। ਮੈਂ ਆਪਣੇ ਮਾਂ ਪਿਓ ਦੀ ਇਕਲੌਤੀ ਧੀ ਸੀ। ਮੇਰੇ ਮਾਂ ਪਿਓ ਮੇਰੇ 'ਤੇ ਜਾਨ ਛਿੜਕਦੇ ਸੀ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੇਰੇ ਪਾਪਾ ਨੇ ਮੇਰੇ ਜਨਮ ਤੋਂ ਬਾਅਦ ਹੀ ਇਹ ਬੰਗਲਾ ਮੇਰੇ ਨਾਮ ਕਰ ਦਿੱਤਾ ਸੀ ਤੇ ਤਾਂ ਜੋ ਬਾਕੀ ਪ੍ਰਾਪਰਟੀ ਸੀ ਉਹ ਮੇਰੀ ਮਾਂ ਦੇ ਇਲਾਜ 'ਚ ਉਹਨਾਂ ਨੇ ਖਰਚ ਕਰ ਦਿੱਤੀ ਸੀ, ਕਿਉਂਕਿ ਉਹ ਮੇਰੀ ਮਾਂ ਨੂੰ ਕਿਸੇ ਵੀ ਹਾਲ 'ਚ ਬਚਾਉਣਾ ਚਾਹੁੰਦੇ ਸੀ। ਉਹਨਾਂ ਨੇ ਪੈਸਿਆਂ ਨੂੰ ਪਾਣੀ ਦੀ ਤਰ੍ਹਾਂ ਵਹਾ ਦਿੱਤਾ, ਪਰ ਫਿਰ ਵੀ ਮੇਰੀ ਮਾਂ ਨੂੰ ਬਚਾਇਆ ਨਹੀਂ ਜਾ ਸਕਿਆ। ਫਿਰ ਇੱਕ ਦਿਨ ਉਹ ਸਾਨੂੰ ਛੱਡ ਕੇ ਹਮੇਸ਼ਾ ਲਈ ਚਲੀ ਗਈ। ਉਸ ਤੋਂ ਬਾਅਦ ਮੇਰੇ ਪਾਪਾ ਨੇ ਮਾਂ ਦੀ ਮੌਤ ਦੇ ਗਮ 'ਚ ਦਿਲ ਵਿੱਚ ਵਸਾ ਲਿਆ ਤੇ ਹੌਲੀ-ਹੌਲੀ ਖੁਦ ਨੂੰ ਇਕੱਲੇਪਣ 'ਚ ਡੁਬੋ ਦਿੱਤਾ। ਉਹਨਾਂ ਨੇ ਆਪਣੇ ਬਿਜ਼ਨਸ ਤੋਂ ਵੀ ਧਿਆਨ ਹਟਾ ਦਿੱ ਲਿਆ। ਇਹ ਬੰਗਲਾ ਮੇਰੇ ਨਾਮ ਸੀ ਤੇ ਮੈਂ ਇਸ ਦੀ ਮਾਲਕਣ, ਪਰ ਹੁਣ ਮੈਂ ਖੁਦ ਨੂੰ ਬਹੁਤ ਹੀ ਇਕੱਲਾ ਮਹਿਸੂਸ ਕਰਨ ਲੱਗੀ ਸੀ। ਮੈਨੂੰ ਪੜ੍ਹਾਈ ਵੀ ਕਰਨੀ ਹੁੰਦੀ ਸੀ, ਪਰ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਹਨ ਜੋ ਇੱਕ ਮਰਦ ਸਿਰਫ ਆਪਣੀ ਪਤਨੀ ਨਾਲ ਹੀ ਕਰ ਸਕਦਾ ਹੈ। ਮੈਂ ਧੀ ਹੋ ਕੇ ਆਪਣੇ ਪਾਪਾ ਦਾ ਭਰਪੂਰ ਖਿਆਲ ਰੱਖਦੀ ਸੀ, ਪਰ ਆਪਣੀ ਪੜ੍ਹਾਈ 'ਚ ਵਿਅਸਤ ਹੋਣ ਦੇ ਕਰਕੇ ਮੈਂ ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਦੇ ਸਕਦੀ ਸੀ। ਮੇਰੇ ਪਾਪਾ ਨੂੰ ਉਹਨਾਂ ਦੇ ਕੁਝ ਰਿਸ਼ਤੇਦਾਰਾਂ ਨੇ ਸਮਝਾਇਆ ਕਿ ਹੁਣ ਉਹਨਾਂ ਨੂੰ ਦੁਬਾਰਾ ਵਿਆਹ ਕਰ ਲੈਣਾ ਚਾਹੀਦਾ ਹੈ। ਉਸ ਸਮੇਂ ਮੇਰੀ ਉਮਰ ਪੰਦਰਾਂ ਸਾਲ ਹੋ ਚੁੱਕੀ ਸੀ ਤੇ ਮੈਂ ਹੌਲੀ-ਹੌਲੀ ਵੱਡੀ ਹੋ ਰਹੀ ਸੀ।
ਤੇ ਫਿਰ ਮੇਰੇ ਪਾਪਾ ਨੇ ਆਪਣੇ ਦੋਸਤ ਦੀ ਭੈਣ ਨਾਲ ਵਿਆਹ ਕਰ ਲਿਆ। ਉਹ ਔਰਤ ਤਲਾਕਸ਼ੁਦਾ ਸੀ। ਉਸਦੇ ਪਤੀ ਨੇ ਉਹਨੂੰ ਛੱਡ ਦਿੱਤਾ ਸੀ। ਮੇਰੇ ਪਾਪਾ ਨੇ ਉਹਦੇ ਨਾਲ ਵਿਆਹ ਕੀਤਾ ਤੇ ਉਹਨੂੰ ਸਾਡੇ ਘਰ ਵਿੱਚ ਸਹਾਰਾ ਦਿੱਤਾ। ਮੇਰੇ ਪਾਪਾ ਨੂੰ ਲੱਗਦਾ ਸੀ ਕਿ ਉਹ ਔਰਤ ਉਹਨਾਂ ਦੇ ਨਾਲ ਨਾਲ ਉਹਨਾਂ ਦੀ ਧੀ ਦਾ ਵੀ ਖਿਆਲ ਰੱਖੂਗੀ। ਮੈਨੂੰ ਵੀ ਪਾਪਾ ਦੇ ਇਸ ਵਿਆਹ ਨਾਲ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਮੈਨੂੰ ਲੱਗਾ ਸੀ ਇਸ ਨਾਲ ਮੇਰੇ ਪਾਪਾ ਦਾ ਇਕੱਲਾਪਨ ਦੂਰ ਹੋ ਜਾਵੇਗਾ ਤੇ ਮੈਨੂੰ ਵੀ ਮਾਂ ਵਰਗਾ ਪਿਆਰ ਮਿਲੂਗਾ। ਪਰ ਇਸ ਔਰਤ ਨੇ ਘਰ 'ਚ ਕਦਮ ਰੱਖਦੇ ਹੀ ਇੱਕ ਤੋਂ ਬਾਅਦ ਇੱਕ ਚਾਲ ਚੱਲਣੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਪਾਪਾ ਦੀ ਬਾਕੀ ਸਾਰੀ ਸੰਪਤੀ ਪਹਿਲਾਂ ਹੀ ਮਾਂ ਦੇ ਇਲਾਜ 'ਚ ਖਤਮ ਹੋ ਚੁੱਕੀ ਸੀ ਤੇ ਹੁਣ ਸਿਰਫ ਇਹ ਬੰਗਲਾ ਬਚਿਆ ਸੀ ਜੋ ਮੇਰੇ ਨਾਮ ਸੀ। ਮੇਰੇ ਪਾਪਾ ਦਾ ਬਿਜ਼ਨਸ ਬਹੁਤ ਵਧੀਆ ਚੱਲਣ ਲੱਗਾ, ਕਿਉਂਕਿ ਦੂਜੇ ਵਿਆਹ ਤੋਂ ਬਾਅਦ ਉਹਨਾਂ ਨੇ ਫਿਰ ਕੰਮ 'ਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਪਰ ਇਸ ਔਰਤ ਨੂੰ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੁੰਦੀ ਸੀ ਕਿ ਬੰਗਲਾ ਉਸਦੇ ਪਤੀ ਦੀ ਧੀ ਦੇ ਨਾਮ 'ਤੇ ਹੈ। ਉਹਨੂੰ ਲੱਗਦਾ ਸੀ ਕਿ ਹੁਣ ਉਹ ਇਸ ਘਰ ਦੀ ਮਾਲਕਣ ਹੈ ਤੇ ਇਹ ਬੰਗਲਾ ਉਹਦੇ ਨਾਮ ਹੋਣਾ ਚਾਹੀਦਾ ਹੈ। ਮੈਂ ਉਹਨੂੰ ਮਾਂ ਸਮਝ ਕੇ ਉਹਦੇ ਕਰੀਬ ਜਾਂਦੀ ਸੀ, ਪਰ ਉਹ ਹਰ ਵਾਰ ਮੈਨੂੰ ਝਿੜਕ ਦਿੰਦੀ। ਪਾਪਾ ਦੇ ਸਾਹਮਣੇ ਤਾਂ ਬਹੁਤ ਪਿਆਰ ਜਤਾਉਂਦੀ, ਪਰ ਜਿੱਦਾਂ ਹੀ ਉਹ ਜਾਂਦੇ ਉਹ ਮੇਰੇ 'ਤੇ ਜ਼ੁਲਮ ਕਰਨ ਲੱਗਦੀ ਸੀ। ਕਦੇ ਮੈਨੂੰ ਖਾਣਾ ਨਾ ਦਿੰਦੀ ਤੇ ਕਦੇ ਤਾਅਨੇ ਮਾਰਦੀ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗੀ ਸੀ। ਹੌਲੀ ਹੌਲੀ ਉਸ ਔਰਤ ਨੇ ਮੇਰੇ 'ਤੇ ਝੂਠੇ ਇਲਜ਼ਾਮ ਲਾਉਣੇ ਸ਼ੁਰੂ ਕੀਤੇ ਤੇ ਪਾਪਾ ਨੂੰ ਮੇਰੇ ਖਿਲਾਫ ਕਰ ਦਿੱਤਾ। ਕਈ ਵਾਰ ਪਾਪਾ ਮੇਰੀ ਗੱਲ ਸੁਣਦੇ ਸੀ, ਪਰ ਕਈ ਵਾਰ ਉਹ ਉਸ ਔਰਤ ਦੀਆਂ ਗੱਲਾਂ 'ਚ ਆ ਕੇ ਮੇਰੇ 'ਤੇ ਹੱਥ ਵੀ ਚੁੱਕ ਦਿੰਦੇ ਸੀ। ਉਹਨੇ ਪਾਪਾ ਨੂੰ ਮੇਰੀਆਂ ਅਜਿਹੀਆਂ ਹਰਕਤਾਂ ਦੇ ਬਾਰੇ 'ਚ ਦੱਸਿਆ ਕਿ ਪਾਪਾ ਨੇ ਵੀ ਮੈਨੂੰ ਪਾਗਲ ਸਮਝਣਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਇਸ ਕਮਰੇ 'ਚ ਬੰਦ ਕਰਵਾ ਦਿੱਤਾ ਗਿਆ। ਮੈਂ ਪਿਛਲੇ ਸੱਤ ਅੱਠ ਸਾਲਾਂ ਤੋਂ ਇਸ ਕਮਰੇ 'ਚ ਹੀ ਬੰਦ ਹਾਂ। ਮੇਰੀ ਸੌਤੇਲੀ ਮਾਂ ਚਾਹੁੰਦੀ ਹੈ ਕਿ ਮੇਰੇ ਪਾਪਾ ਮੇਰੇ ਤੋਂ ਮੇਰੀ ਜਾਇਦਾਦ ਵਾਪਸ ਲੈ ਲੈਣ, ਪਰ ਹੁਣ ਤੱਕ ਉਹਨਾਂ ਨੇ ਅਜਿਹਾ ਕੋਈ ਇਰਾਦਾ ਨਹੀਂ ਜਤਾਇਆ। ਪਰ ਉਹ ਔਰਤ ਲਗਾਤਾਰ ਕੋਸ਼ਿਸ਼ ਕਰਦੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਮੈਂ ਇਹ ਬੰਗਲਾ ਉਸਦੇ ਨਾਮ ਕਰ ਦੇਵਾਂ, ਕਿਉਂਕਿ ਹੁਣ ਉਹ ਇਸ ਘਰ ਵਿੱਚ ਪਾਪਾ ਦੀ ਪਤਨੀ ਬਣ ਕੇ ਰਹਿ ਰਹੀ ਹੈ ਤੇ ਉਹਨੂੰ ਲੱਗਦਾ ਹੈ ਕਿ ਇਸ 'ਤੇ ਹੁਣ ਉਹਦਾ ਹੀ ਹੱਕ ਹੈ। ਪਰ ਮੈਂ ਨਹੀਂ ਚਾਹੁੰਦੀ ਕਿ ਮੇਰੀ ਜਾਇਦਾਦ ਉਹਦੇ ਨਾਮ ਹੋ ਜਾਵੇ। ਜੇ ਉਹ ਮੈਨੂੰ ਬਦਲੇ 'ਚ ਪਿਆਰ ਦਿੰਦੀ, ਜੇ ਮੈਨੂੰ ਮਾਂ ਵਰਗਾ ਸਨੇਹ ਦਿੰਦੀ, ਤਾਂ ਸ਼ਾਇਦ ਮੈਂ ਖੁਦ ਹੀ ਬੰਗਲਾ ਉਹਨੂੰ ਦੇ ਦਿੰਦੀ, ਪਰ ਉਹ ਮੈਨੂੰ ਸਿਰਫ ਇਸ ਘਰ 'ਚੋਂ ਕੱਢਣਾ ਚਾਹੁੰਦੀ ਹੈ। ਮੈਨੂੰ ਪਤਾ ਹੈ ਜੇ ਮੈਂ ਇਸ ਬੰਗਲੇ ਨੂੰ ਉਹਦੇ ਨਾਮ ਕਰ ਦਿੱਤਾ ਤਾਂ ਉਹ ਮੇਰਾ ਸਭ ਕੁਝ ਖੋਹ ਲਵੇਗੀ ਤੇ ਮੈਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ। ਉਹ ਮੇਰੀ ਜ਼ਿੰਦਗੀ ਪਹਿਲਾਂ ਹੀ ਨਰਕ ਬਣਾ ਚੁੱਕੀ ਹੈ। ਉਹਨੇ ਮੈਨੂੰ ਪਾਗਲ ਸਾਬਤ ਕਰ ਦਿੱਤਾ ਹੈ, ਪਾਪਾ ਨੂੰ ਮੇਰੇ ਖਿਲਾਫ ਕਰ ਦਿੱਤਾ ਹੈ। ਹੁਣ ਤਾਂ ਮੈਂ ਆਪਣੇ ਕਮਰੇ ਵਿੱਚੋਂ ਬਾਹਰ ਵੀ ਨਹੀਂ ਨਿਕਲ ਸਕਦੀ। ਸ਼ਾਇਦ ਇਸ ਲਈ ਉਹਨੇ ਇਹ ਚਾਲ ਚੱਲੀ ਕਿ ਤੁਹਾਨੂੰ ਮੇਰੇ ਕਮਰੇ ਵਿੱਚ ਇੱਕ ਰਾਤ ਦੇ ਲਈ ਭੇਜ ਦੇਵੇ, ਤਾਂ ਜੋ ਕਿਸੇ ਤਰ੍ਹਾਂ ਦੀ ਫੋਟੋ ਮਿਲ ਜਾਵੇ। ਯਕੀਨ ਮੰਨੋ, ਇਸ ਕਮਰੇ ਵਿੱਚ ਜ਼ਰੂਰ ਕੈਮਰੇ ਲੱਗੇ ਹੋਣਗੇ ਤੇ ਸਵੇਰ ਹੁੰਦੇ ਹੀ ਉਹ ਸਾਰੀ ਰਿਕਾਰਡਿੰਗ ਪਾਪਾ ਨੂੰ ਦਿਖਾਵੇਗੀ ਤੇ ਇਸ ਵਾਰ ਪਾਪਾ ਮੈਨੂੰ ਆਪਣੀ ਜਾਇਦਾਦ ਵਿੱਚੋਂ ਬੇਦਖਲ ਕਰਕੇ ਹਮੇਸ਼ਾ ਲਈ ਇਸ ਘਰ 'ਚੋਂ ਬਾਹਰ ਕੱਢ ਦੇਣਗੇ ਤੇ ਫਿਰ ਉਹ ਔਰਤ ਇਸ ਬੰਗਲੇ ਦੀ ਇਕੱਲੀ ਮਾਲਕਣ ਬਣ ਜਾਵੇਗੀ। ਇਹ ਸਭ ਦੱਸਦੇ ਹੋਏ ਸਿਮਰਨ ਉੱਚੀ ਉੱਚੀ ਰੋ ਰਹੀ ਸੀ ਕਹਿਣ ਲੱਗੀ, ਮੇਰੇ ਕੋਲ ਇਸ ਦੁਨੀਆ 'ਚ ਮੇਰੇ ਪਾਪਾ ਦੇ ਇਲਾਵਾ ਕੋਈ ਨਹੀਂ, ਪਰ ਇਹ ਔਰਤ ਮੇਰੇ ਪਾਪਾ ਨੂੰ ਮੇਰੇ ਤੋਂ ਖੋਹ ਚੁੱਕੀ ਹੈ। ਮੈਨੂੰ ਆਪਣੀ ਅਜਿਹੀ ਜ਼ਿੰਦਗੀ ਬਿਲਕੁਲ ਵੀ ਵਧੀਆ ਨਹੀਂ ਲੱਗਦੀ। ਮੈਂ ਮਰਨਾ ਚਾਹੁੰਦੀ ਹਾਂ, ਉਹ ਚਿੱਲਾ ਰਹੀ ਸੀ। ਮੈਂ ਉਹਨੂੰ ਖਾਮੋਸ਼ ਕੀਤਾ ਤੇ ਕਿਹਾ ਕਿ ਮੈਂ ਤੇਰਾ ਸਾਥ ਦੇਵਾਂਗਾ, ਤੂੰ ਫਿਕਰ ਨਾ ਕਰ। ਮੈਂ ਅਜਿਹਾ ਇਨਸਾਨ ਨਹੀਂ ਹਾਂ ਜੋ ਤੇਰਾ ਫਾਇਦਾ ਉਠਾਵੇ। ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਈ। ਮੈਂ ਕਿਹਾ, ਤੇਰੀ ਡਾਇਰੀ ਮੈਂ ਪੜ੍ਹ ਚੁੱਕਾ ਹਾਂ, ਮੈਨੂੰ ਤੇਰੀ ਬੀਤੀ ਜ਼ਿੰਦਗੀ ਦੀ ਸੱਚਾਈ ਦਾ ਅਹਿਸਾਸ ਹੋ ਚੁੱਕਾ ਹੈ। ਉਹ ਕਹਿਣ ਲੱਗੀ, ਤੁਸੀਂ ਮੇਰੀ ਮਦਦ ਕਿੱਦਾਂ ਕਰੋਗੇ? ਮੈਂ ਕਿਹਾ, ਮੈਂ ਤੇਰੇ ਨਾਲ ਵਿਆਹ ਕਰਾਂਗਾ, ਮੈਨੂੰ ਤੇਰੀ ਜਾਇਦਾਦ ਨਾਲ ਕੋਈ ਮਤਲਬ ਨਹੀਂ। ਫਿਰ ਮੈਂ ਉਹਨੂੰ ਆਪਣਾ ਪੂਰਾ ਪਲਾਨ ਦੱਸਿਆ ਤੇ ਸ਼ਰਟ ਦੇ ਬਟਨ ਲਗਾਉਂਦਾ ਹੋਇਆ ਥੱਲੇ ਉਤਰ ਆਇਆ। ਮੈਂ ਉਹਦੇ ਪੈਸੇ ਲਏ ਤੇ ਉੱਥੋਂ ਨਿਕਲ ਗਿਆ। ਅਗਲੇ ਦਿਨ ਸਾਡੇ ਪਲਾਨ ਦੇ ਮੁਤਾਬਕ ਸਿਮਰਨ ਨੇ ਆਪਣੀ ਮਾਂ ਨੂੰ ਰੋਂਦੇ ਹੋਏ ਦੱਸਿਆ ਕਿ ਉਹਦੀ ਇੱਜ਼ਤ ਖਰਾਬ ਹੋ ਚੁੱਕੀ ਹੈ। ਉਦੋਂ ਵੀ ਉਸ ਔਰਤ ਨੇ ਮੈਨੂੰ ਕਾਲ ਕਰਕੇ ਕਿਹਾ ਸੀ ਕਿ ਤੂੰ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਹੈ। ਮੈਂ ਸਿਮਰਨ ਨੂੰ ਆਪਣੇ ਨਾਲ ਲੈ ਆਇਆ ਤੇ ਅਸੀਂ ਕੋਰਟ ਮੈਰਿਜ ਕਰ ਲਈ। ਉਸ ਸਮੇਂ ਸਿਮਰਨ ਦੇ ਪਾਪਾ ਦੋ ਦਿਨਾਂ ਲਈ ਅਮਰੀਕਾ ਗਏ ਹੋਏ ਸੀ। ਜਦੋਂ ਉਹ ਦੋ ਦਿਨਾਂ ਬਾਅਦ ਆਏ ਤਾਂ ਸਿਮਰਨ ਦੀ ਮਾਂ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੀ ਧੀ ਨੇ ਕਿਸੇ ਮੁੰਡੇ ਨਾਲ ਮੂੰਹ ਕਾਲਾ ਕਰਵਾ ਲਿਆ ਹੈ, ਹੁਣ ਉਹਨੂੰ ਘਰੋਂ ਧੱਕੇ ਮਾਰ ਕੇ ਕੱਢ ਦੇਵੋ। ਉਹਨੇ ਸਿਮਰਨ ਦੇ ਕਮਰੇ 'ਚ ਲੱਗੇ ਕੈਮਰੇ ਦੀ ਰਿਕਾਰਡਿੰਗ ਵੀ ਦਿਖਾਣੀ ਚਾਹੀ, ਪਰ ਉਹ ਰਿਕਾਰਡਿੰਗ ਖਤਮ ਹੋ ਚੁੱਕੀ ਸੀ ਕਿਉਂਕਿ ਮੈਂ ਪਹਿਲਾਂ ਹੀ ਕੈਮਰੇ ਦੀ ਵਾਇਰ ਕੱਟ ਦਿੱਤੀ ਸੀ। ਸਿਮਰਨ ਮੈਨੂੰ ਪਹਿਲਾਂ ਹੀ ਦੱਸ ਚੁੱਕੀ ਸੀ ਕਿ ਉਸ ਕਮਰੇ ਵਿੱਚ ਜ਼ਰੂਰ ਕੈਮਰੇ ਲੱਗੇ ਹੋਣਗੇ ਤੇ ਉਹਦੇ ਕਹਿਣ ਦੇ ਅਨੁਸਾਰ ਜਦੋਂ ਮੈਂ ਕਮਰੇ 'ਚ ਜਾਂਚ ਕੀਤੀ ਤਾਂ ਉੱਥੇ ਕੈਮਰਾ ਮੌਜੂਦ ਸੀ। ਉਹਦੀ ਮਾਂ ਸਬੂਤ ਇਕੱਠੇ ਕਰਨਾ ਚਾਹੁੰਦੀ ਸੀ, ਪਰ ਮੇਰੇ ਕੋਲ ਵੀ ਇੱਕ ਅਜਿਹਾ ਸਬੂਤ ਸੀ ਜਿਹਨੇ ਸਿਮਰਨ ਦੀ ਸੌਤੇਲੀ ਮਾਂ ਨੂੰ ਬਰਬਾਦ ਕਰ ਦਿੱਤਾ। ਸਿਮਰਨ ਦੇ ਪਾਪਾ ਦੇ ਘਰ ਵਾਪਸ ਆਉਣ ਤੋਂ ਪਹਿਲਾਂ ਹੀ ਮੈਂ ਉਹਨਾਂ ਦੀ ਪਤਨੀ ਦੀ ਕਾਲ ਰਿਕਾਰਡਿੰਗ ਉਹਨਾਂ ਨੂੰ ਭੇਜ ਦਿੱਤੀ ਸੀ, ਜਿਸ ਵਿੱਚ ਉਹਨੇ ਮੈਨੂੰ ਕਿਹਾ ਸੀ ਕਿ ਤੂੰ ਮੇਰੀ ਧੀ ਦੇ ਨਾਲ ਬਹੁਤ ਵਧੀਆ ਕੀਤਾ, ਮੈਂ ਚਾਹੁੰਦੀ ਸੀ ਉਹਦੀ ਜ਼ਿੰਦਗੀ ਬਰਬਾਦ ਹੋ ਜਾਵੇ ਤੇ ਹੁਣ ਉਹ ਉੱਚੀ ਉੱਚੀ ਰੋ ਰਹੀ ਸੀ। ਜੇਕਰ ਤੈਨੂੰ ਹੋਰ ਪੈਸਿਆਂ ਦੀ ਲੋੜ ਹੋਵੇ ਤਾਂ ਦੱਸ ਦਈਂ। ਮੈਂ ਇਹ ਸਾਰੀ ਗੱਲ ਫੋਨ 'ਚ ਰਿਕਾਰਡ ਕਰ ਲਈ ਸੀ ਤੇ ਉਹੀ ਰਿਕਾਰਡਿੰਗ ਸਿਮਰਨ ਦੇ ਪਾਪਾ ਨੂੰ ਭੇਜ ਦਿੱਤੀ ਸੀ। ਉਹਨਾਂ ਨੇ ਆਪਣੀ ਧੀ 'ਤੇ ਹੱਥ ਚੁੱਕਣ ਦੀ ਬਜਾਏ ਆਪਣੀ ਪਤਨੀ ਨੂੰ ਥੱਪੜ ਜੜ ਦਿੱਤਾ। ਸਿਮਰਨ ਦੀ ਮਾਂ ਨੂੰ ਉਮੀਦ ਨਹੀਂ ਸੀ ਕਿ ਉਹ ਆਪਣੇ ਹੀ ਵਿਛਾਏ ਜਾਲ 'ਚ ਖੁਦ ਫਸ ਜਾਵੇਗੀ। ਸਿਮਰਨ ਨੇ ਵੀ ਸਭ ਕੁਝ ਸੱਚ-ਸੱਚ ਦੱਸ ਦਿੱਤਾ ਤੇ ਕਿਹਾ ਕਿ ਉਹ ਮੇਰੇ ਨਾਲ ਵਿਆਹ ਕਰ ਚੁੱਕੀ ਹੈ। ਮੈਂ ਵੀ ਮੌਕੇ 'ਤੇ ਪਹੁੰਚਿਆ ਤੇ ਸਾਰੀ ਸੱਚਾਈ ਬਿਆਨ ਕਰ ਦਿੱਤੀ। ਸਿਮਰਨ ਦੇ ਪਾਪਾ ਨੇ ਆਪਣੀ ਦੂਜੀ ਪਤਨੀ ਨੂੰ ਤਲਾਕ ਦੇ ਕੇ ਘਰੋਂ ਕੱਢ ਦਿੱਤਾ। ਹੁਣ ਸਿਮਰਨ ਦੀ ਸੌਤੇਲੀ ਮਾਂ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਸਿਮਰਨ ਦੇ ਪਾਪਾ ਨੇ ਮੇਰਾ ਤੇ ਸਿਮਰਨ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕਰ ਦਿੱਤਾ ਹੈ। ਮੇਰੇ ਮਨ ਵਿੱਚ ਇੱਕ ਵਾਰ ਲਾਲਚ ਆਇਆ ਸੀ, ਪਰ ਮੈਂ ਕਿਸੇ ਔਰਤ ਦੀ ਇੱਜ਼ਤ ਨਾਲ ਖਿਲਵਾੜ ਨਹੀਂ ਕਰ ਸਕਦਾ ਸੀ। ਮੇਰੀ ਇਮਾਨਦਾਰੀ ਦੇਖ ਕੇ ਉਹਨਾਂ ਨੇ ਕਿਹਾ, ਤੁਹਾਨੂੰ ਚੋਰੀ ਛਿਪੇ ਵਿਆਹ ਕਰਨ ਦੀ ਕੀ ਲੋੜ ਸੀ? ਮੈਂ ਤਾਂ ਖੁਸ਼ੀ-ਖੁਸ਼ੀ ਆਪਣੀ ਧੀ ਦਾ ਵਿਆਹ ਤੇਰੇ ਨਾਲ ਕਰਵਾ ਦਿੰਦਾ ਤੇ ਇਹੋ ਹੋਇਆ। ਉਹਨਾਂ ਨੇ ਬਹੁਤ ਹੀ ਪਿਆਰ ਨਾਲ ਸਾਡਾ ਵਿਆਹ ਕਰਵਾਇਆ।
ਮੇਰੀ ਮਾਂ ਤੇ ਭੈਣ ਨੂੰ ਵੀ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਸਿਮਰਨ ਖੂਬਸੂਰਤ ਹੋਣ ਦੇ ਨਾਲ-ਨਾਲ ਇੱਕ ਖਾਨਦਾਨੀ ਤੇ ਅਮੀਰ ਪਿਓ ਦੀ ਧੀ ਸੀ। ਮੇਰੀ ਸ਼ਾਦੀਸ਼ੁਦਾ ਜ਼ਿੰਦਗੀ ਸਿਮਰਨ ਦੇ ਨਾਲ ਬਹੁਤ ਖੁਸ਼ਹਾਲ ਹੈ ਤੇ ਮੈਂ ਉਸ ਨਾਲ ਬਹੁਤ ਮੁਹੱਬਤ ਕਰਦਾ ਹਾਂ। ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇਗੀ, ਉਮੀਦ ਕਰਦੀ ਹਾਂ। ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।